ਹੁਣ ਤੁਸੀਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਗੱਲ ਕਰ ਲਓ, ਇਹਨਾਂ ਦਾ ਤੁਸੀਂ ਵੈਬਸਾਈਟ ਖੋਲ੍ਹ ਕੇ ਦੇਖੋਗੇ ਨਾ, ਤਾਂ ਉਹਦੇ ਵਿੱਚ ਜਿਹੜਾ ਡੇਟਾ ਉਹ ਪ੍ਰੋਪਰ ਡਿਸਕਲੋਜ਼ ਨਹੀਂ ਹੋ ਰਿਹਾ। ਕਿਉਂ ਨਹੀਂ ਹੋ ਰਿਹਾ? ਵੱਡਾ ਸਵਾਲ ਤਾਂ ਇਹ ਹੈ, ਨਾ ਹੀ ਪੰਜਾਬ ਸਰਕਾਰ ਦੇ ਕਿਸੇ ਅਫਸਰ ਨੇ, ਨਾ ਹੀ ਪੰਜਾਬ ਸਰਕਾਰ ਦੇ ਕਿਸੇ ਲੀਡਰ ਨੇ ਇਹ ਸਵਾਲ ਹੀ ਨਹੀਂ ਕੀਤਾ, ਜਾਂ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ। ਦੇਖੋ, ਸਿੱਧੀ ਗੱਲ ਹੈ। ਜਾਂ ਫਿਰ ਇਹ ਹੈ ਕਿ ਪੰਜਾਬ ਸਰਕਾਰ ਦੇ ਜਿਹੜੇ ਅਫਸਰ ਹੈ, ਉਹ ਸਰਕਾਰ ਦੇ ਵਿੱਚ ਬੈਠੇ ਮੰਤਰੀਆਂ ਨੂੰ ਪੜ੍ਹਾਉਣਾ ਨਹੀਂ ਚਾਹੁੰਦੇ, ਜਾਂ ਇਹ ਮੰਤਰੀ ਸੁਣਨਾ ਨਹੀਂ ਚਾਹੁੰਦੇ। ਇਹ ਕਹਿ ਦਿੰਦੇ ਸਾਨੂੰ ਸਾਰਾ ਪਤਾ। ਪ੍ਰੋਬਲਮ ਹੈਗੀ ਆ, ਇਹਨਾਂ ਨੂੰ ਖੋਗਣਾ ਪੈਣਾ ਵੀ ਸਾਡੀ ਪ੍ਰੋਬਲਮ ਕਿੱਥੇ ਆਈ। ਪਰ ਮੈਂ ਦੱਸਦੀ ਵੀ ਕੋਆਰਡੀਨੇਸ਼ਨ ਦੀ ਪ੍ਰੋਬਲਮ ਹੈਗੀ ਆ, ਮੀਟਿੰਗਸ ਦੀ ਪ੍ਰੋਬਲਮ ਹੈਗੀ ਆ। ਇੱਥੋਂ ਤੱਕ ਕਿ ਜਿਹੜੀ ਸਭ ਤੋਂ ਵੱਡੀ ਗੱਲ ਹੁੰਦੀ ਆ, ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਸ ਨੇ 15 ਮਈ ਤੋਂ ਲੈ ਕੇ 1 ਜੂਨ ਤੱਕ ਅਸ਼ੋਰ ਕਰਨਾ ਹੁੰਦਾ ਕਿ ਉਹਨਾਂ ਦੇ ਜ਼ਿਲ੍ਹੇ ਦੇ ਵਿੱਚ ਜਿੰਨੇ ਤੁਸੀਂ ਬੰਨ੍ਹ ਨੇ, ਜਿੰਨੇ ਸੇਮ ਨਾਲੇ ਨੇ, ਜਾਂ ਕੋਈ ਵੀ ਐਸਾ ਸੋਰਸ ਆਫ ਫਲੱਡਿੰਗ, ਐਸਾ ਸੋਰਸ ਆਫ ਨੈਚੁਰਲ ਡਿਜ਼ਾਸਟਰ ਜਿਹੜਾ ਹੈਗਾ, ਕਿ ਉਹ ਸੇਫ ਹੈ ਰੇਨੀ ਵਾਟਰ ਨਾਲ ਡੀਲ ਕਰਨ ਦਾ। ਆਰਟੀਆਈ ਲਾ ਲਓ, ਨਹੀਂ ਹੈ। ਸਰਕਾਰ ਕਹਿੰਦੀ ਜੀ ਅਸੀਂ ਸੇਮ ਨਾਲੇ ਸਾਫ਼ ਕਰਤੇ। ਹੁਣ ਭਾਈ ਸਾਹਿਬ, ਸੇਮ ਨਾਲੇ ਸਾਫ਼ ਕੀਤੇ ਹੁੰਦੇ, ਇੱਕ ਦਿਨ ਚ ਤਾਂ ਰੱਬ ਜਿੱਡੇ ਜਿੱਡਾ ਘਾਹ ਨਹੀਂ। ਆਓ ਮੈਂ ਤੁਹਾਨੂੰ ਦਿਖਾਉਣਾ, ਸਾਡੇ ਆਪ ਜਿੱਥੇ ਆਪਾਂ ਖੜੇ ਹਾਂ, ਇਹ ਤੋਂ ਬਾਹਲੀ ਦੂਰ ਨਹੀਂ, ਬਾਂਡੀ ਵਾਲਾ ਸਾਬੂਆਣਾ ਪਿੰਡ ਆ ਫਾਜ਼ਿਲਕਾ ਦਾ। ਉੱਥੇ ਕਿਹੜਾ ਦਰਿਆ ਲੰਘਦਾ? ਉੱਥੇ ਕਿਵੇਂ ਪਾਣੀ ਆ ਗਿਆ? ਉੱਥੇ ਸੇਮ ਨਾਲਾ ਟੁੱਟਿਆ, ਅਬੁਲ ਖੁਰਾਨਾ ਬ੍ਰਾਂਚ ਆਹ ਹਬੁੰਨ ਹੈ ਨਾਲ ਹੀ। ਇੱਥੇ ਕਿਹੜਾ ਦਰਿਆ ਲੰਘਦਾ? ਇੱਥੇ ਵੀ ਸੇਮ ਨਾਲਾ ਟੁੱਟਿਆ। ਠੀਕ ਹੈ, ਫਿਰ ਤੁਸੀਂ ਚਲੇ ਜਾਓ ਸੰਗਰੂਰ ਤਪੇ ਕੋਲੇ, ਤਪੇ ਦੇ ਤੇ ਕੀ ਕਹਿੰਦੇ ਆ, ਪੱਖੋ ਕਲਾਂ ਦੇ ਵਿਚਾਲੇ ਸੇਮ ਨਾਲਾ। ਜਦੋਂ ਤਪੇ ਤੋਂ ਬਰਨਾਲੇ ਜਾਂਦੇ, ਉਹਦੇ ਵਿਚਾਲੇ ਸੇਮ ਨਾਲਾ। ਉੱਥੇ ਕੀ, ਉੱਥੇ ਸਤਲੁਜ ਲੰਘਦਾ? ਉੱਥੇ ਵੀ ਸੇਮ ਨਾਲਾ। ਇੱਥੇ ਜਵਾਬ ਦਿਓ ਨਾ ਵੀ ਇਹ ਦਰਿਆ ਦਾ, ਭਾਖੜੇ ਦਾ ਪਾਣੀ ਆ ਗਿਆ ਜਾਂ ਪਹਾੜਾਂ ਦਾ ਪਾਣੀ ਆ ਗਿਆ? ਜਦੋਂ ਮੀਂਹ ਆ ਗਿਆ, ਮੀਂਹ ਦੇ ਪਾਣੀ ਨੇ ਉੱਧਰ ਨਿਕਲਣਾ, ਜਦੋਂ ਉਹਨੂੰ ਸਪੇਸ ਹੀ ਨਹੀਂ ਮਿਲੀ ਲੰਘਣ ਨੂੰ, ਰਾਹ ਹੀ ਨਹੀਂ ਮਿਲਿਆ, ਤਾਂ ਟੁੱਟ ਗਿਆ, ਓਵਰਫਲੋ ਹੋ ਗਿਆ। ਜਦੋਂ ਓਵਰਫਲੋ ਹੋ ਗਿਆ, ਤੁਸੀਂ ਗੰਗਾ ਨਗਰ ਰੋਡ ਤੇ ਜਾਓ, ਅਬੋਹਰ ਤੋਂ ਲੈ ਕੇ ਸੈਦਾਂ ਵਾਲੀ ਪਿੰਡ ਆਉਂਦਾ, ਗੰਗਾ ਨਗਰ ਦੇ ਵਿੱਚ ਸੇਮ ਵੜ ਗਈ ਜੀ ਇੱਥੋਂ ਦੇ ਪਾਣੀ ਦੀ ਜਾ ਕੇ। ਉਹ ਕਿਉਂ? ਕਿਉਂਕਿ ਡਰੇਨੇਜ ਹੈ ਨਹੀਂ। ਸੇਮ ਨਾਲਿਆਂ ਨੇ ਸੇਮ ਕੱਢਣੀ ਹੈ। ਗੰਗਾ ਨਗਰ ਦੇ ਵਿੱਚ ਮੋਟਰਾਂ ਲਾ ਲਈਆਂ ਲੋਕਾਂ ਨੇ ਬੇਸਮੈਂਟਾਂ ਦੇ ਵਿੱਚ, ਸਵੇਰੇ ਆ ਕੇ ਪਾਣੀ ਕੱਢਦੇ ਨੇ। ਤੇ ਜੇਕਰ ਉੱਥੇ ਤਾਂ ਸਰਕਾਰ ਦਾ ਧਿਆਨ ਹੀ ਹੈ ਨਹੀਂ ਉਸ ਪਾਸੇ ਕਿ ਦੇਣਾ ਪਊਗਾ, ਕਿਉਂਕਿ ਇੱਥੇ ਤਾਂ ਅਜੇ ਫੇਰ ਵੀ ਕਹਿ ਦਿੰਦੇ ਆ ਜੀ ਮੀਂਹ ਉਤਰੂਗਾ, ਰਾਸ਼ਨ ਦੇ ਤਾਂ ਲੋਕ ਰਾਸ਼ਨ ਲਈ ਆਉਂਦੇ। ਸਰਕਾਰ ਤਾਂ ਇੱਥੇ ਖਲਾਸੀ ਆ ਅਜੇ, ਸਰਕਾਰ ਦੇ ਉੱਤੇ ਇੰਨਾ ਪ੍ਰੈਸ਼ਰ ਨਹੀਂ ਹੈ। ਗੱਟੇ ਸਵਰਨ ਸਿੰਘ ਦਾਨੇ ਵਾਲੀਏ ਨੇ ਇਕੱਠੇ ਕਰਤੇ, ਠੀਕ ਹੈ, ਲੋਕ ਲਈ ਆਉਂਦੇ ਆ, ਰੇਤਾ ਲੋਕ ਲਈ ਆਉਂਦੇ ਨੇ, ਠੀਕ ਹੈ। ਸਰਕਾਰ ਕੋਲੇ ਆਪਾਂ ਕਹਿੰਦੇ ਕਿ ਮੈਂ ਨਹੀਂ ਕਹਿੰਦਾ ਕਿ ਆਪਾਂ ਆਸਾਨ ਕਰਦੇ, ਬਟ ਹਜੇ ਇੱਥੇ ਸਰਕਾਰ ਕੋਲੇ ਸਮਾਂ ਹੈ। ਪਰ ਜਿੱਥੇ ਲੋਕ ਆਲਰੇਡੀ ਨੁਕਸਾਨੇ ਗਏ ਨੇ, ਜਿੱਥੇ ਇੱਕ ਮਹੀਨਾ 4-5 ਦਿਨ ਹੋ ਗਿਆ ਪਾਣੀ ਖੜਾ, ਪਸ਼ੂਆਂ ਦੀਆਂ ਬਿਮਾਰੀਆਂ ਚੱਲ ਪਈਆਂ, ਲੋਕਾਂ ਦੇ ਘਰ ਬੈਠ ਗਏ, ਉੱਥੇ ਹਰਾ ਚਾਰਾ ਖਤਮ ਹੋ ਗਿਆ, ਆਰਟੀਫੀਸ਼ੀਅਲ ਤਰੀਕੇ ਨਾਲ ਪਾਣੀ ਉੱਥੇ ਡਰੇਨ ਆਊਟ ਕਰਨਾ, ਉੱਥੇ ਕੋਈ ਸਰਕਾਰ ਦਾ ਨੁਮਾਇੰਦਾ, ਅਫਸਰ ਕੀ ਕਰਨਗੇ ਜਦੋਂ ਪੈਸੇ ਹੀ ਨਹੀਂ?
ਸਭ ਤੋਂ ਵੱਡਾ ਝੂਠ ਵਾਟਰ ਰਿਲੀਜ਼ ਦਾ ਮਾਰਿਆ ਜਾ ਰਿਹਾ। ਇੱਥੇ ਪਾਣੀ ਆ ਬਾਈਆਂ ਨੂੰ ਪੁੱਛੋ, ਲਗਾਤਾਰ 5-7 ਦਿਨ ਹੋ ਗਏ ਸੇਮ ਲੈਵਲ ਚੱਲ ਰਿਹਾ। ਘਟਿਆ ਨਹੀਂ ਤੇ ਪਿੱਛੋਂ ਕਹਿ ਦਿੰਦੇ ਜੀ ਪਾਣੀ ਘਟ ਗਿਆ। ਦੱਸ ਦਿਓ, ਪਾਣੀ ਘਟਿਆ ਹੁੰਦਾ ਤੇ ਫਿਰ ਉਹ ਤੁਹਾਡੇ ਸਸਰਾਲੀ ਕੋਲੇ ਟੁੱਟਦਾ ਬੰਨ?
ਕਹਿੰਦੇ ਜਿੱਦਾਂ ਬੀਬੀਐਮਬੀ ਵਿੱਚ ਤਾਂ ਸਾਡੇ ਮੁੱਖ ਮੰਤਰੀ ਭਾਵੇਂ ਚੀਕਾਂ ਵੀ ਮਾਰੀ ਜਾਣ ਤਾਂ ਉਹਨਾਂ ਦੀ ਚੱਲਣੀ ਨਹੀਂ, ਕੁਝ ਵੀ ਕਰ ਲੈਣ।
ਹਾਂ, ਗੱਲ ਸੁਣ, ਇਹ ਬਣ ਚੀਕਾਂ ਮਾਰਨੀਆਂ, ਵੈਣ ਪਾਉਣੇ, ਦੋ ਹੱਥੜੀਆਂ ਮਾਰਨੀਆਂ, ਇਹ ਚੀਫ ਮਿਨਿਸਟਰਾਂ ਦੇ ਕੰਮ ਨੇ। They should talk sense. ਤੁਸੀਂ ਜਾਓ ਪਲਿੰਦਾ ਕਰ ਬੈਠ ਗੱਲ ਕਰੋ, ਤੁਹਾਨੂੰ ਸੈਂਸੀਬਲ ਤਰੀਕੇ ਨਾਲ ਗੱਲ ਕਰੋ। ਤੁਸੀਂ ਤਾਂ ਆ ਕੇ ਬਾਹਰ ਕੀ ਕਹਿੰਦੇ ਆ ਲੋਕਾਂ ਨੂੰ ਕਹਿੰਦੇ, ਪਤਾ ਨਹੀਂ ਸ਼ਾਇਦ ਵੀ ਮੈਂ ਗਾਲਾਂ ਕੱਢ ਕੇ ਲੋਕਾਂ ਨੂੰ ਕਿ ਬੱਲੇ ਬੱਲੇ ਬਹੁਤ ਗਾਲਾਂ ਕੱਢਤੀਆਂ, ਸ਼ਾਇਦ ਸਾਡਾ ਜਿਹੜਾ ਮੁੱਖ ਮੰਤਰੀ ਆ ਇਹ ਤਾਂ ਦਲੇਰ ਹੀ ਬੰਦਾ ਕੋਈ ਨਹੀਂ। ਤੇ ਜਦੋਂ ਉਹਨਾਂ ਨੂੰ ਪਤਾ ਵੀ ਇਹ ਕਰਕੇ ਕੁਝ ਨਹੀਂ ਉਹਦਾ, ਇਹਨੂੰ ਪਤਾ ਹੀ ਕੁਝ ਨਹੀਂ, ਅਫਸਰ ਵੀ ਮੁਸ਼ਕਰੀਆਂ ਹੱਸਦੇ। ਠੀਕ ਹੈ, ਹੁਣ ਜਿਹੜੀ ਗੱਲ ਮੈਂ ਕਹਿ ਰਿਹਾ ਕਿ ਸਰਕਾਰ, ਮੈਂ ਤਾਂ ਸਿੱਧੀ ਗੱਲ ਇਹ ਕਹਿੰਦਾ ਵੀ ਜੇ ਬੰਦਾ ਕੋਈ ਆਪਦੀ ਭੈਣ ਦੇ ਘਰੇ ਜਾਂਦਾ ਨਾ, ਜੇ ਚਾਰ ਕੇਲੇ ਨਾ ਲੈ ਕੇ ਜਾਵੇ, ਉਹ ਮਾਮਾ ਨਹੀਂ ਮੰਨਦਾ ਜਵਾਕਾਂ ਦਾ। ਜੇ ਇੱਥੇ ਲੀਡਰ ਆਇਆ ਨਾ ਤੇ ਲੀਡਰ ਆ ਕੇ ਕੋਈ ਐਲਾਨ ਨਾ ਕਰਕੇ ਜਾਵੇ ਤੇ ਡੀਸੀ ਨੂੰ ਕੋਈ 10-20 ਲੱਖ 50 ਲੱਖ ਦਾ ਚੈੱਕ ਨਾ ਦੇ ਕੇ ਜਾਵੇ, ਉਹ ਮੰਤਰੀ ਜਾਂ ਸਰਕਾਰ ਦਾ ਨੁਮਾਇੰਦਾ ਨਹੀਂ ਬਣਦਾ। ਇੱਥੇ ਤਾਂ ਲੋਕ ਰਾਹਤ ਲਈ ਆਉਂਦੇ ਆ, ਪਾਰਟੀ ਦੇ ਬੰਦੇ ਵੀ ਆ ਗਏ, ਉਹ ਵੀ ਕਹਿੰਦੇ ਅਸੀਂ ਲੋਕਾਂ ਤੋਂ ਇਕੱਠਾ ਕਰ ਰਹੇ ਹਾਂ। ਕੇਜਰੀਵਾਲ ਸਾਹਿਬ ਕਹਿੰਦੇ ਉਹ ਰਾਸ਼ਨ ਦੀ ਲੋੜ ਹੀ ਨਹੀਂ ਯਾਰ ਪੰਜਾਬ ਨੂੰ, ਰਾਸ਼ਨ ਤਾਂ ਇੱਥੇ ਤੁਸੀਂ ਅੰਦਰ ਵੜ ਜਾਓ ਲੋਕ ਦੁੱਧ ਪੀਉਣਗੇ ਤੁਹਾਨੂੰ। ਇੱਕ ਐਡਾ ਪੰਜਾਬ ਭੁੱਖਾ ਨਹੀਂ ਹੈਗਾ। ਹੱਲ ਕੀ ਆ? ਤੁਸੀਂ ਹੱਲ ਕੱਢੋ। ਆਹ ਪੁਲ ਦੇਖੋ, ਆਹ ਪੁਲ ਬਣਿਆ ਬਾਦਲ ਸਾਹਿਬ ਨੇ ਬਣਾਇਆ, ਚਲੋ ਜਦੋਂ ਵੀ ਬਣਿਆ, ਮੈਂ ਕਹਿੰਦਾ ਇਹ ਪਿੰਡਾਂ ਦਾ ਤੁਸੀਂ ਨਹੀਂ ਹਾਲ ਦੇਖਿਆ, ਮੈਂ ਤਾਂ ਬਹੁਤ ਟਾਈਮ ਤੋਂ ਇਹ ਪਿੰਡਾਂ 'ਚ ਆਉਂਦਾ ਜਾਂਦਾ। ਇੱਥੇ ਤੁਸੀਂ ਕਿਤੇ ਨਾ ਜਦੋਂ ਪਾਣੀ ਉੱਤਰ ਗਿਆ ਉਦੋਂ ਮਹੀਨਾ ਕੁ ਬਾਅਦ ਆਏ, ਉਹ ਸਾਰਾ ਕਸੂਰ ਦਾ ਪਾਣੀ ਆਊਗਾ ਕਾਲਾ ਟੈਨਰੀਜ਼ ਦਾ। ਇਹ ਵਿਚਾਰੇ ਦੂਰੀ ਮਾਰ ਚੱਲਦੇ ਨੇ, ਗੰਦੇ ਪਾਣੀ ਦੀ ਵੀ ਤੇ ਫਲੱਡ ਦੇ ਪਾਣੀ ਦੀ ਵੀ। ਕੁੱਲ ਮਿਲਾ ਕੇ ਜੇਕਰ ਮੈਂ ਗੱਲ ਕਰਾਂ, ਸਰਕਾਰ ਹਜੇ ਤੱਕ ਜਿਹੜੀ ਹੈ ਨਾ ਫਾਰਮ 'ਚ ਨਹੀਂ ਹੈ।
ਦਾਨੇਵਾਲੀਆ ਸਾਹਿਬ ਇਹ ਕਹਿ ਰਹੇ ਨੇ ਕਿ ਸਰਕਾਰ ਫੇਲ ਆ ਤੇ ਜਿਹੜੀ ਆਪੋਜੀਸ਼ਨ ਆ ਉਹਦੇ ਬਾਰੇ ਕੀ ਵਿਚਾਰ ਤੁਹਾਡੇ?
ਉਹ ਤਾਂ ਆਪੋਜੀਸ਼ਨ ਉਦੋਂ ਮਚਲੀ ਹੋਈ ਵੀ ਹੈ। ਜਿਵੇਂ ਪਤਾ ਕੀ ਹੋਇਆ, ਆਪੋਜੀਸ਼ਨ ਇਸ ਗੱਲ ਤੇ ਹੋ ਗਈ, ਕਹਿੰਦੇ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ, ਆਪਾਂ ਚੁੱਪ ਹੀ ਕਰ ਜਾਓ, ਇਹਨਾਂ ਦੇ ਲੋਕ ਮਗਰ ਪਏ, ਇਹਨਾਂ ਨੂੰ ਪਈ ਰਹਿਣ ਦਿਓ, ਆਪਾਂ ਜਾਵਾਂਗੇ ਆਪਣੇ ਮਗਰ ਪੈ ਜਾਣਗੇ। ਉਹ ਕਹਿੰਦੇ ਜਾਓ ਹੀ ਨਾ। ਤੁਸੀਂ ਗੱਲ ਸਮਝ ਗਏ ਨਾ? ਉਹ ਤਾਂ ਕਹਿੰਦੇ ਚੁੱਪ ਕਰੀ ਜਾਓ ਵੀ ਗਾਲਾਂ ਤਾਂ ਸਰਕਾਰ ਨੂੰ ਪੈਂਦੀਆਂ, ਆਪਾਂ ਵੀ ਗਾਲਾਂ ਸਰਕਾਰ ਨੂੰ ਦੇਈ ਜਾਂਦੇ। ਹੁਣ ਆਪੋਜੀਸ਼ਨ ਜਦੋਂ ਹੈ ਹੀ ਨਹੀਂ, ਮੈਂ ਕਹਾਂ ਆਪੋਜੀਸ਼ਨ ਕੁਝ ਕਰਦੀ ਨਹੀਂ, ਆਪੋਜੀਸ਼ਨ ਕੋਲੇ ਕੀ ਆ? ਜੇ ਬੀਜੇਪੀ ਦੇ ਉਹ ਆਏ ਸਾਡੇ ਸ਼ਿਵਰਾਜ ਚੌਹਾਨ, ਉਹ ਕੀ ਤੁਹਾਨੂੰ ਥੈਲਾ ਭਰ ਕੇ ਦੇ ਗਏ। ਉਹ ਜਾ ਕੇ ਕਹਿੰਦੇ, ਜਾ ਕੇ ਕੀ ਬਿਆਨ ਆਇਆ ਸੁਣੇ? ਉਹ ਕਹਿੰਦੇ ਜੀ ਇਹ ਇਲੀਗਲ ਮਾਈਨਿੰਗ ਨਾਲ ਹੋਇਆ। ਅਸੀਂ ਤਾਂ ਪੈਸਾ ਦਿੱਤਾ ਸੀਗਾ ਅਟਲ ਬਿਹਾਰੀ ਦੀ ਸਰਕਾਰ ਵੇਲੇ, ਬਾਦਲ ਸਾਹਿਬ ਦੀ ਸਰਕਾਰ ਹੁੰਦੀ ਸੀਗੀ, ਪੈਸਾ ਦੇਤਾ, ਬੰਨ੍ਹ ਮਜ਼ਬੂਤ ਕਰਤੇ ਯਾਰ। ਅਟਲ ਬਿਹਾਰੀ ਵਾਜਪਾਈ ਦੇ ਫੁੱਲ ਪੈ ਗਏ, ਬਾਦਲ ਸਾਹਿਬ ਦੇ ਫੁੱਲ ਪੈ ਗਏ, ਉਹਨਾਂ ਦੀਆਂ ਬਰਸੀਆਂ ਵੀ ਮਨਾਈਆਂ ਗਈਆਂ। ਤੇ ਹਜੇ ਤੁਹਾਡੇ ਆਹ, ਮੈਂ ਕਿਹਾ ਆਹੀ ਚੱਲੀ ਜਾਂਦੇ ਨੇ ਯਾਰ। ਇੱਕ ਗੱਲ ਦੱਸੋ, ਇਹ ਹਰ ਸਾਲ ਭਾਲਦੇ ਆ ਰਿਪੇਅਰ, ਹਰ ਸਾਲ। ਮੈਂ ਇੱਕ ਸਵਾਲ ਕਰਦਾ, ਡਿਜ਼ਾਸਟਰ ਰਿਲੀਫ ਫੰਡ ਕਿੱਥੇ ਆ? ਚੀਫ ਮਿਨਿਸਟਰਸ ਰਿਲੀਫ ਫੰਡ ਕਿੱਥੇ ਆ? ਜੇ ਉਹ ਤੁਸੀਂ ਵਰਤਿਆ ਤਾਂ ਉਹਦਾ ਜਵਾਬ ਦਿਓ। ਠੀਕ ਹੈ ਨਾ? ਕੀ ਤੁਸੀਂ ਹੁਣ 70 ਕਰੋੜ ਦਾ ਫੰਡ ਰਿਲੀਜ਼ ਕੀਤਾ, 35 ਕਰੋੜ ਪਲੱਸ 35 ਕਰੋੜ, 70 ਕਰੋੜ ਨਾਲ ਮੈਂ ਇਕੱਲਾ ਡੀਜ਼ਲ ਹੀ ਨਹੀਂ ਪਵਾਉਣਾ ਇੱਥੇ, ਮੋਟੀ ਜਿਹੀ ਗੱਲ ਹੀ ਕਰਦਾ। ਅਫਸਰਾਂ ਨੂੰ ਪਤਾ ਨਹੀਂ, ਲੀਡਰਾਂ ਨੂੰ ਪਤਾ ਨਹੀਂ ਵੀ ਸਾਡੇ ਪੰਜਾਬ 'ਚ ਹੋ ਕੀ ਰਿਹਾ। ਲੈਕ ਆਫ ਕੋਆਰਡੀਨੇਸ਼ਨ, ਕੋਈ ਅਫਸਰ ਨਾਲ ਮੀਟਿੰਗ ਨਹੀਂ ਹੁੰਦੀ। ਅਫਸਰ ਕਹਿੰਦੇ ਜਿਹੜਾ ਦਿਨ ਟੱਪ ਗਿਆ ਉਹਦੇ ਵਰਗੀ ਰੀਸ ਕੋਈ ਨਹੀਂ। ਕਹਿੰਦੇ ਹੁੰਦੇ ਨਾ ਵੀ ਕਈ, ਮੈਂ ਇੱਕ ਦੋ ਅਫਸਰ ਪੁੱਛੇ ਦਿੱਤਾ, ਕਹਿੰਦੇ ਬਾਈ ਜੀ ਜੇ ਦੱਸਾਂਗੇ ਤਾਂ ਸਾਨੂੰ ਕਹਿਣਗੇ ਤੂੰ ਕਰ ਲੈ ਵੱਡਾ ਕਾਹਲਾ, ਸਾਨੂੰ ਨਹੀਂ ਪਤਾ, ਕਰ ਲਾਂਗੇ ਅਸੀਂ। ਉਹਦੀ ਬਦਲੀ ਕਰ ਦਿੰਦੇ ਚੱਕ ਕੇ। ਬਿਜਲੀ, ਅਸਲ ਕਹਾਣੀ ਬਿੱਲੀ ਦੇ ਗਲ ਟੱਲੀ ਆ। ਆ ਹੁਣ ਬਲਾਕ ਤੋੜੇ, ਮੈਨੂੰ ਅਫਸਰ ਕਹਿੰਦਾ ਜੀ ਅਸੀਂ ਦੱਸਿਆ ਵੀ ਬਲਾਕ ਤੋੜਨ ਦਾ ਆਹ ਨੁਕਸਾਨ ਆ। ਕਹਿੰਦਾ ਇੱਕ ਅਫਸਰ ਦਾ ਕਹਿੰਦਾ ਮੈਨੂੰ ਫੋਨ ਆ ਗਿਆ, ਕਹਿੰਦਾ ਤੂੰ ਕਹਿੰਦਾ ਇੱਥੇ ਰਹਿਣਾ ਨਹੀਂ ਪੰਜਾਬ 'ਚ, ਕਿ ਟਿਕਿਆ ਨਹੀਂ ਜਾਂਦਾ ਤੇਰੇ ਤੋਂ। ਉਹ ਬਾਹਲੇ ਪੜ੍ਹੇ ਲਿਖੇ ਆਏ ਕਹਿੰਦਾ ਦਿੱਲੀ ਵਾਲੇ, ਉਹਨਾਂ ਨੂੰ ਸਾਰਾ ਕੁਝ ਪਤਾ, ਤੂੰ ਕਿਉਂ ਪੰਗੇ ਲੈਣਾ? ਬਲਾਕ ਤੋੜ ਤੇ ਬਲਾਕ ਤੋੜਨ ਨਾਲ ਕੀ ਫਾਇਦਾ ਹੋਇਆ ਜੀ, ਦੱਸ ਦਿਓ ਮੈਨੂੰ। ਕੋਈ ਸਰਕਾਰ ਕੋਈ ਵੀ ਐਕਸ਼ਨ ਲੈਂਦੀ ਹੈ, ਦੱਸਦੀ ਹੈ ਨਾ ਵੀ ਫਾਇਦਾ ਕੀ ਹੋਇਆ।
ਚਲੋ ਇਹ ਸੇਵਾ ਦੀ ਗੱਲ ਕਰਦੇ ਆਪਾਂ। ਸੇਵਾ ਲਈ ਪੂਰਾ ਪੰਜਾਬ ਉਮੜ ਆਇਆ, ਹਰਿਆਣਾ, ਦਿੱਲੀ, ਰਾਜਸਥਾਨ, ਸਭ ਸੂਬੇ ਸਾਡੇ ਨਾਲ ਜੁੜੇ, ਸਾਡੇ ਲੋਕਾਂ ਤੱਕ ਪਹੁੰਚੇ ਆ। ਕਿਹੜੀ ਸੇਵਾ ਚਾਹੀਦੀ ਆ ਔਰ ਸਰਕਾਰ ਤੋਂ ਜਾਂ ਮੰਨ ਲਓ ਸਾਨੂੰ ਇਹਨਾਂ ਤੋਂ ਬਚਣ ਲਈ ਕਰਨਾ ਕੀ ਚਾਹੀਦਾ? ਪੰਜਾਬ ਵਿੱਚ ਇਸ ਸਮੇਂ ਹੜ੍ਹਾਂ ਦੀ ਮਾਰ ਹੈ ਔਰ ਗੱਲ ਕੀਤੀ ਜਾਵੇ ਤਾਂ ਹੜ੍ਹਾਂ ਦੇ ਉੱਪਰ ਸਿਆਸਤ ਵੀ ਹੋ ਰਹੀ ਹੈ। ਉਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ BBMB ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਉਹਦਾ ਕੀ ਰੋਲ ਆ ਹੜ੍ਹਾਂ ਦੇ ਵਿੱਚ। ਉਸ ਤੋਂ ਇਲਾਵਾ ਹੋਰ ਪੰਜਾਬ ਸਰਕਾਰ ਕਿਵੇਂ ਕੰਮ ਕਰ ਰਹੀ ਆ, ਸਿਆਸਤ ਕਿਵੇਂ ਹੋ ਰਹੀ ਆ, ਸਾਰੇ ਉੱਪਰ ਗੱਲ ਕਰਾਂਗੇ। ਗੱਲ ਕਰਨ ਲਈ ਸਾਡੇ ਨਾਲ ਸਵਰਨ ਦਾਨੇਵਾਲੀਆ ਜਿਹੜੇ ਸੀਨੀਅਰ ਪੱਤਰਕਾਰ ਨੇ ਉਹ ਨੇ। ਤਾਂ ਦਾਨੇਵਾਲੀਆ ਸਾਹਿਬ, ਸਭ ਤੋਂ ਪਹਿਲਾਂ ਆਪਾਂ ਇਹੀ ਗੱਲ ਕਰਦੇ ਹਾਂ ਜੀ, ਹੜ੍ਹ ਜਿਹੜੇ ਆ ਜਿਵੇਂ ਕਈ ਸਿਆਸੀ ਕਹਿੰਦੇ ਆ ਜੀ ਕਿ ਇਹ ਇਸ ਵਾਰ ਜਿਹੜੇ ਹੜ੍ਹ ਕੁਦਰਤੀ ਨਹੀਂ ਗੇ, ਮਨੁੱਖੀ ਨੇ।
ਜੀ, ਦੇਖੋ, ਕੁਦਰਤੀ ਵੀ ਹਨ ਤੇ ਮਨੁੱਖੀ ਵੀ ਹਨ, ਦੋ ਚੀਜ਼ਾਂ ਹੁੰਦੀਆਂ ਨੇ। ਜਿਹੜੇ ਤੁਸੀਂ ਜੀਓਗ੍ਰਾਫੀ ਦੇ ਵਿੱਚ ਪੜ੍ਹੇ ਹੋ ਤਾਂ ਉਹਦੇ ਵਿੱਚ ਇੱਕ ਪੜ੍ਹਾਇਆ ਜਾਂਦਾ ਕਿ ਜਿਹੜੇ ਡੈਮ ਨੇ ਉਹ ਹੜ੍ਹਾਂ ਨੂੰ ਕੰਟਰੋਲ ਕਰਨ ਦੇ ਲਈ ਕੰਸਟਰਕਟ ਕੀਤੇ ਜਾਂਦੇ ਨੇ। ਹੁਣ ਜੇ ਡੈਮ ਨੇ ਉਹ ਹੜ੍ਹਾਂ ਨੂੰ ਨਹੀਂ ਕੰਟਰੋਲ ਕੀਤਾ ਤਾਂ there is something error, some error is there. ਉਹ ਐਰਰ ਕੀ ਹੈਗੀ ਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵਿੱਚ ਪਹਿਲਾਂ ਇਰੀਗੇਸ਼ਨ ਦਾ ਜਿਹੜਾ ਮੈਂਬਰ ਹੁੰਦਾ ਸੀ ਉਹ ਪੰਜਾਬ ਦਾ ਹੁੰਦਾ ਸੀ ਤੇ ਪਾਵਰ ਦਾ ਹਰਿਆਣੇ ਦਾ ਹੁੰਦਾ ਸੀ। ਹੁਣ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਘਟ ਗਈ, ਕੋਆਰਡੀਨੇਸ਼ਨ ਖਤਮ ਹੋ ਗਈ।
ਜਾਂ ਇਹ ਸਮਝ ਲਓ ਕਿ ਅਸੀਂ ਸਿਆਸਤ ਕਰਦੇ ਕਰਦੇ ਜਿਹਦੇ ਨਾਲ ਗੱਲ ਕਰਨੀ ਸੀ, ਅਸੀਂ ਉਹਦੇ ਨਾਲ ਲਕੀਰ ਖਿੱਚ ਲਈ, ਮੈਂ ਤਾਂ ਤੇਰੇ ਨਾਲ ਗੱਲ ਹੀ ਨਹੀਂ ਕਰਦਾ। ਇਹ ਨਹੀਂ ਹੁੰਦਾ ਹੁੰਦਾ। ਪਾਕਿਸਤਾਨ ਨਾਲ ਵੀ ਸਾਡੀ ਲੜਾਈ ਹੈ, ਗੋਲੀਆਂ ਵੀ ਚੱਲਦੀਆਂ ਤੇ ਫਲੈਗ ਮੀਟਿੰਗਸ ਵੀ ਹੁੰਦੀਆਂ ਨੇ। ਠੀਕ ਹੈ ਜੀ। ਸੋ ਲੜਾਈ ਦੇ ਵਿੱਚ ਫਲੈਗ ਮੀਟਿੰਗ ਵੀ ਹੋ ਜਾਂਦੀ ਹੈ ਤੇ ਸਰਕਾਰਾਂ ਨੂੰ ਫਲੈਗ ਮੀਟਿੰਗ ਕਰਨੀ ਚਾਹੀਦੀ ਸੀ, ਜਿਹੜੀ ਨਹੀਂ ਕੀਤੀ। ਹੁਣ ਤੁਸੀਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਗੱਲ ਕਰ ਲਓ, ਇਹਨਾਂ ਦਾ ਤੁਸੀਂ ਵੈਬਸਾਈਟ ਖੋਲ੍ਹ ਕੇ ਦੇਖੋਗੇ ਨਾ ਤਾਂ ਉਹਦੇ ਵਿੱਚ ਜਿਹੜਾ ਡੇਟਾ ਉਹ ਪ੍ਰੋਪਰ ਡਿਸਕਲੋਜ਼ ਨਹੀਂ ਹੋ ਰਿਹਾ। ਕਿਉਂ ਨਹੀਂ ਹੋ ਰਿਹਾ? ਵੱਡਾ ਸਵਾਲ ਤਾਂ ਇਹ ਹੈ। ਨਾ ਹੀ ਪੰਜਾਬ ਸਰਕਾਰ ਦੇ ਕਿਸੇ ਅਫਸਰ ਨੇ, ਨਾ ਹੀ ਪੰਜਾਬ ਸਰਕਾਰ ਦੇ ਕਿਸੇ ਲੀਡਰ ਨੇ ਇਹ ਸਵਾਲ ਹੀ ਨਹੀਂ ਕੀਤਾ। ਜਾਂ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ, ਦੇਖੋ ਸਿੱਧੀ ਗੱਲ ਹੈ, ਜਾਂ ਫਿਰ ਇਹ ਹੈ ਕਿ ਪੰਜਾਬ ਸਰਕਾਰ ਦੇ ਜਿਹੜੇ ਅਫਸਰ ਹੈ ਉਹ ਸਰਕਾਰ ਦੇ ਵਿੱਚ ਬੈਠੇ ਮੰਤਰੀਆਂ ਨੂੰ ਪੜ੍ਹਾਉਣਾ ਨਹੀਂ ਚਾਹੁੰਦੇ, ਜਾਂ ਇਹ ਮੰਤਰੀ ਸੁਣਨਾ ਨਹੀਂ ਚਾਹੁੰਦੇ। ਇਹ ਕਹਿ ਦਿੰਦੇ ਸਾਨੂੰ ਸਾਰਾ ਪਤਾ ਹੈ।
ਜਾਣਕਾਰੀ ਦੀ ਕਮੀ ਹੋ ਸਕਦੀ।
ਨਹੀਂ, ਗੱਲ ਤਾਂ ਦੇਖੋ ਹੁਣ ਮੈਂ ਕਿਹਦੇ 'ਚ ਕਹਾਂਗੀ, ਦੇਖੋ ਰਾਹ ਤਾਂ ਤੁਸੀਂ ਉਸੇ ਬੰਦੇ ਨੂੰ ਦਿਖਾਓਗੇ ਨਾ ਜਿਹੜਾ ਤੁਹਾਡੇ ਕੋਈ ਆਖੇ ਲੱਗੂਗਾ। ਕਹੋਗੇ ਬਾਈ ਐਂ ਦੀ ਲੰਘ ਜਾ, ਤੇ ਜੇ ਉਹ ਕਹੂਗਾ ਵੀ ਤੁਸੀਂ ਇਕੱਲਾ ਹੀ ਐਂ ਕਰੀ ਜਾਓ, ਦੂਜੀ ਵਾਰੀ ਕੀ ਕਰੋਗੇ? ਰਾਹ ਨਹੀਂ ਦੱਸ ਸਕੋਗੇ। ਸੋ ਪ੍ਰੋਬਲਮ ਹੈਗੀ ਆ, ਇਹਨਾਂ ਨੂੰ ਖੋਗਣਾ ਪੈਣਾ ਵੀ ਸਾਡੀ ਪ੍ਰੋਬਲਮ ਕਿੱਥੇ ਆਈ। ਪਰ ਮੈਂ ਦੱਸਤੀ ਵੀ ਕੋਆਰਡੀਨੇਸ਼ਨ ਦੀ ਪ੍ਰੋਬਲਮ ਹੈਗੀ ਆ, ਮੀਟਿੰਗਸ ਦੀ ਪ੍ਰੋਬਲਮ ਹੈਗੀ ਆ। ਇੱਥੋਂ ਤੱਕ ਕਿ ਜਿਹੜੀ ਸਭ ਤੋਂ ਵੱਡੀ ਗੱਲ ਹੁੰਦੀ ਆ, ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਸ ਨੇ 15 ਮਈ ਤੋਂ ਲੈ ਕੇ 1 ਜੂਨ ਤੱਕ ਅਸ਼ੋਰ ਕਰਨਾ ਹੁੰਦਾ ਕਿ ਉਹਨਾਂ ਦੇ ਜ਼ਿਲ੍ਹੇ ਦੇ ਵਿੱਚ ਜਿੰਨੇ ਧੁੱਸੀ ਬੰਨ੍ਹ ਨੇ, ਜਿੰਨੇ ਸੇਮ ਨਾਲੇ ਨੇ, ਜਾਂ ਕੋਈ ਵੀ ਐਸਾ ਸੋਰਸ ਆਫ ਫਲੱਡਿੰਗ, ਐਸਾ ਸੋਰਸ ਆਫ ਨੈਚੁਰਲ ਡਿਜ਼ਾਸਟਰ ਜਿਹੜਾ ਹੈਗਾ, ਕੀ ਉਹ ਸੇਫ ਹੈ ਰੇਨੀ ਵਾਟਰ ਨਾਲ ਡੀਲ ਕਰਨ ਦੇ? ਆਰਟੀਆਈ ਕਢਾ ਲਓ, ਨਹੀਂ ਹੈ। ਸਰਕਾਰ ਕਹਿੰਦੀ ਜੀ ਅਸੀਂ ਸੇਮ ਨਾਲੇ ਸਾਫ਼ ਕਰਤੇ। ਹੁਣ ਭਾਈ ਸਾਹਿਬ, ਸੇਮ ਨਾਲੇ ਸਾਫ਼ ਕੀਤੇ ਹੁੰਦੇ, ਇੱਕ ਦਿਨ 'ਚ ਤਾਂ ਰੱਬ ਜਿੱਡੇ ਜਿੱਡਾ ਘਾਹ ਨਹੀਂ ਉੱਥੇ ਹੁੰਦਾ। ਆਓ ਮੈਂ ਤੁਹਾਨੂੰ ਦਿਖਾਉਣਾ, ਸਾਡੇ ਆਪ ਜਿੱਥੇ ਆਪਾਂ ਖੜ੍ਹੇ ਆ ਨਾ, ਇੱਥੋਂ ਬਾਹਲੀ ਦੂਰ ਨਹੀਂ, ਬਾਂਡੀ ਵਾਲਾ ਸਾਬੂ ਆਣਾ ਪਿੰਡ ਆ ਫਾਜ਼ਿਲਕਾ ਦਾ। ਉੱਥੇ ਕਿਹੜਾ ਦਰਿਆ ਲੰਘਦਾ? ਉੱਥੇ ਕਿਵੇਂ ਪਾਣੀ ਆ ਗਿਆ? ਉੱਥੇ ਸੇਮ ਨਾਲਾ ਟੁੱਟਿਆ, ਅਬਲ ਖਰਾਨਾ ਬ੍ਰਾਂਚ ਆ, ਹਬੁੰਨ ਹੈ, ਨਾਲ ਹੀ ਹੈ ਜੀ। ਇੱਥੇ ਕਿਹੜਾ ਦਰਿਆ ਲੰਘਦਾ? ਇੱਥੇ ਵੀ ਸੇਮ ਨਾਲਾ ਟੁੱਟਿਆ। ਠੀਕ ਹੈ। ਫਿਰ ਤੁਸੀਂ ਚਲੇ ਜਾਓ ਸੰਗਰੂਰ ਤਪੇ ਕੋਲੇ, ਤਪੇ ਦੇ ਤੇ ਕੀ ਕਹਿੰਦੇ ਆ, ਪੱਖੋ ਕਲਾਂ ਦੇ ਵਿਚਾਲੇ ਸੇਮ ਨਾਲਾ। ਜਦੋਂ ਤਪੇ ਤੋਂ ਬਰਨਾਲੇ ਜਾਂਦੇ, ਉਹਦੇ ਵਿਚਾਲੇ ਸੇਮ ਨਾਲਾ। ਉੱਥੇ ਕੀ, ਉੱਥੇ ਸਤਲੁਜ ਲੰਘਦਾ? ਉੱਥੇ ਵੀ ਸੇਮ ਨਾਲਾ।
ਕਹਿਣ ਦਾ ਮਤਲਬ ਹੈ ਕਿ ਸਰਕਾਰ ਫੇਲ ਹੋਈ ਹੈ। ਜਿੱਥੇ ਦਰਿਆ ਉੱਥੇ ਤਾਂ ਆਪਾਂ ਮੰਨ ਸਕਦੇ ਹਾਂ, ਉਸ ਤੋਂ ਇਲਾਵਾ
ਜਿਹੜਾ ਇੱਥੇ ਜਵਾਬ ਦਿਓ ਨਾ ਵੀ ਇਹ ਦਰਿਆ ਦਾ ਭਾਖੜੇ ਦਾ ਪਾਣੀ ਆ ਗਿਆ ਜਾਂ ਪਹਾੜਾਂ ਦਾ ਪਾਣੀ ਆ ਗਿਆ। ਜਦੋਂ ਮੀਂਹ ਆ ਗਿਆ, ਮੀਂਹ ਦੇ ਪਾਣੀ ਨੇ ਉੱਧਰ ਨਿਕਲਣਾ, ਜਦੋਂ ਉਹਨੂੰ ਸਪੇਸ ਹੀ ਨਹੀਂ ਮਿਲੀ ਲੰਘਣ ਨੂੰ, ਰਾਹ ਹੀ ਨਹੀਂ ਮਿਲਿਆ, ਤਾਂ ਟੁੱਟ ਗਿਆ, ਓਵਰਫਲੋ ਹੋ ਗਿਆ। ਜਦੋਂ ਓਵਰਫਲੋ ਹੋ ਗਿਆ, ਤੁਸੀਂ ਗੰਗਾ ਨਗਰ ਰੋਡ ਤੇ ਜਾਓ, ਅਬੋਹਰ ਤੋਂ ਲੈ ਕੇ ਸੈਦਾਂ ਵਾਲੀ ਪਿੰਡ ਆਉਂਦਾ, ਗੰਗਾਨਗਰ ਦੇ ਵਿੱਚ ਸੇਮ ਵੜ ਗਈ ਜੀ ਇੱਥੋਂ ਦੇ ਪਾਣੀ ਦੀ ਜਾ ਕੇ। ਉਹ ਕਿਉਂ? ਕਿਉਂਕਿ ਡਰੇਨੇਜ ਹੈ ਨਹੀਂ, ਸੇਮ ਨਾਲਿਆਂ ਨੇ ਸੇਮ ਕੱਢਣੀ ਹੈ। ਗੰਗਾਨਗਰ ਦੇ ਵਿੱਚ ਮੋਟਰਾਂ ਲਾ ਲਈਆਂ ਲੋਕਾਂ ਨੇ ਬੇਸਮੈਂਟਾਂ ਦੇ ਵਿੱਚ, ਸਵੇਰੇ ਆ ਕੇ ਪਾਣੀ ਕੱਢਦੇ ਨੇ। ਤੇ ਜੇਕਰ ਉੱਥੇ ਤਾਂ ਸਰਕਾਰ ਦਾ ਧਿਆਨ ਹੀ ਹੈ ਨਹੀਂ ਉਸ ਪਾਸੇ ਕਿ ਦੇਣਾ ਪਊਗਾ, ਕਿਉਂਕਿ ਇੱਥੇ ਤਾਂ ਅਜੇ ਫੇਰ ਵੀ ਕਹਿ ਦਿੰਦੇ ਆ ਜੀ ਮੀਂਹ ਉਤਰੂਗਾ, ਰਾਸ਼ਨ ਦੇ ਤਾਂ ਲੋਕ ਰਾਸ਼ਨ ਲਈ ਆਉਂਦੇ। ਸਰਕਾਰ ਤਾਂ ਇੱਥੇ ਖਲਾਸੀ ਆ ਅਜੇ, ਸਰਕਾਰ ਦੇ ਉੱਤੇ ਇੰਨਾ ਪ੍ਰੈਸ਼ਰ ਨਹੀਂ ਹੈ। ਗੱਟੇ ਸਵਰਨ ਸਿੰਘ ਦਾਨੇ ਵਾਲੀਏ ਨੇ ਇਕੱਠੇ ਕਰਤੇ, ਠੀਕ ਹੈ, ਲੋਕ ਲਈ ਆਉਂਦੇ ਆ, ਰੇਤਾ ਲੋਕ ਲਈ ਆਉਂਦੇ ਨੇ, ਠੀਕ ਹੈ। ਸਰਕਾਰ ਕੋਲੇ ਆਪਾਂ ਕਹਿੰਦੇ ਹਾਂ ਕਿ ਮੈਂ ਨਹੀਂ ਕਹਿੰਦਾ ਕਿ ਆਪਾਂ ਆਸਾਨ ਕਰਦੇ ਹਾਂ, ਬਟ ਹਜੇ ਇੱਥੇ ਸਰਕਾਰ ਕੋਲੇ ਸਮਾਂ ਹੈ। ਪਰ ਜਿੱਥੇ ਲੋਕ ਆਲਰੇਡੀ ਨੁਕਸਾਨੇ ਗਏ ਨੇ, ਜਿੱਥੇ ਇੱਕ ਮਹੀਨਾ 4-5 ਦਿਨ ਹੋ ਗਏ ਆ ਪਾਣੀ ਖੜ੍ਹਾ, ਪਸ਼ੂਆਂ ਦੀਆਂ ਬਿਮਾਰੀਆਂ ਚੱਲ ਪਈਆਂ, ਲੋਕਾਂ ਦੇ ਘਰ ਬੈਠ ਗਏ, ਉੱਥੇ ਹਰਾ ਚਾਰਾ ਖਤਮ ਹੋ ਗਿਆ, ਆਰਟੀਫਿਸ਼ੀਅਲ ਤਰੀਕੇ ਨਾਲ ਪਾਣੀ ਉੱਥੇ ਡਰੇਨ ਆਊਟ ਕਰਨਾ, ਉੱਥੇ ਕੋਈ ਸਰਕਾਰ ਦਾ ਨੁਮਾਇੰਦਾ ਅਫਸਰ ਕੀ ਕਰਨਗੇ ਜਦੋਂ ਪੈਸੇ ਹੀ ਨਹੀਂ ਹੈ।
ਦੇਖੋ, ਇੱਕ ਸਵਾਲ ਲੈਣਾ ਦਾਨੇਵਾਲ ਸਾਹਿਬ, ਅਫਸਰ ਦੱਸਣਾ ਨਹੀਂ ਚਾਹੁੰਦੇ ਜਾਂ ਸਰਕਾਰ ਜਾਂ ਮੰਤਰੀ ਕਹਿੰਦੇ ਪੁੱਛਣਾ ਨਹੀਂ ਚਾਹੁੰਦੇ। ਇੱਕ ਐਜ ਏ ਸੀਨੀਅਰ ਪੱਤਰਕਾਰ ਤੁਸੀਂ ਕੀ ਮੰਨਦੇ ਹੋ, ਜਿਵੇਂ ਆਪਾਂ ਹੁਣ ਰੋਜ਼ ਪੜ੍ਹਦੇ ਹਾਂ BBMB ਬਾਰੇ ਸਵਾਲ ਲੋਕ ਬਹੁਤ ਚੱਕਦੇ ਆ, ਤੁਹਾਨੂੰ ਕੀ ਲੱਗਦਾ ਉਹਦੇ ਬਾਰੇ?
ਦੇਖੋ ਜੀ, BBMB ਨੇ ਲੁਕੋਇਆ ਡਾਟਾ, ਸਿੱਧੀ ਜੀ ਗੱਲ ਹੈ, ਚੋਰ ਨੇ ਚੋਰੀ ਕਰਨੀ ਹੈ।
ਕਾਰਨ
ਕਿਉਂ ਕਰ ਰਹੀ ਹੈ? ਇਹੀ ਤਾਂ ਗੱਲ ਹੈ, ਕਿਉਂਕਿ BBMB ਆਪਣੇ ਵਿੱਚ ਕਹਿੰਦਾ ਮੈਂ ਤਾਂ ਆਟੋਨੋਮਸ ਹਾਂ, ਤੁਹਾਡੇ ਮੈਂਬਰ ਨਹੀਂ ਹੈ, ਜਾਂ ਤੁਹਾਡੇ ਮੈਂਬਰ ਵਿੱਚ ਬੈਠੇ ਜੋ ਵੀ ਹੈਗੇ ਘੁੱਗੂ ਨੇ, ਜਾਂ ਚੈੱਕ ਕਿਹਨੇ ਕਰਨਾ? ਇਹ ਤਾਂ ਐਸੀ ਚੀਜ਼ ਕੱਢੀ ਹੈ ਵੀ ਚੈੱਕ ਕਰ ਲਓ। 5 ਦਿਨ ਪਹਿਲਾਂ ਮੇਰੇ ਨਾਲ ਹਰਮਿਲਾਪ ਸਿੰਘ ਸੀਗੇ, ਐਸੀ ਗੱਲ ਕੱਢੀ ਹੈ, ਹਜੇ ਤੱਕ ਉੱਥੋਂ ਕੋਈ ਬਿਆਨ ਨਹੀਂ ਆਇਆ BBMB ਦਾ।
ਉੱਥੇ ਤਾਂ
ਰਿਲੀਜ਼ ਸਭ ਤੋਂ ਵੱਡਾ ਝੂਠ ਵਾਟਰ ਰਿਲੀਜ਼ ਦਾ ਮਾਰਿਆ ਜਾ ਰਿਹਾ। ਇੱਥੇ ਪਾਣੀ ਆ ਬਾਈਆਂ ਨੂੰ ਪੁੱਛੋ, ਲਗਾਤਾਰ 5-7 ਦਿਨ ਹੋ ਗਏ ਸੇਮ ਲੈਵਲ ਚੱਲ ਰਿਹਾ, ਘਟਿਆ ਨਹੀਂ, ਤੇ ਪਿੱਛੋਂ ਕਹਿ ਦਿੰਦੇ ਜੀ ਪਾਣੀ ਘਟ ਗਿਆ। ਦੱਸ ਦਿਓ, ਪਾਣੀ ਘਟਿਆ ਹੁੰਦਾ ਤੇ ਫਿਰ ਉਹ ਤੁਹਾਡੇ ਸਸਰਾਲੀ ਕੋਲੇ ਟੁੱਟਦਾ ਬੰਨ?
ਕਹਿੰਦੇ ਜਿੱਦਾਂ BBMB ਵਿੱਚ ਤਾਂ ਸਾਡੇ ਮੁੱਖ ਮੰਤਰੀ ਭਾਵੇਂ ਚੀਕਾਂ ਵੀ ਮਾਰੀ ਜਾਣ ਤਾਂ ਉਹਨਾਂ ਦੀ ਚੱਲਣੀ ਨਹੀਂ, ਕੁਝ ਵੀ ਕਰ ਲੈਣ।
ਹਾਂ, ਇਹ ਗਲਤ ਹੈ, ਸੁਣ ਲਓ, ਇਹ ਬਹਾਨੇਬਾਜ਼ੀ ਆ। ਚੀਕਾਂ ਮਾਰਨੀਆਂ, ਵੈਣ ਪਾਉਣੇ, ਦੁਹੱਥੜੀਆਂ ਮਾਰਨੀਆਂ, ਇਹ ਚੀਫ ਮਿਨਿਸਟਰਾਂ ਦੇ ਕੰਮ ਨਹੀਂ ਹੁੰਦੇ। They should talk sense. ਤੁਸੀਂ ਜਾਓ ਪਲਿੰਦਾ ਬੈਠ ਗੱਲ ਕਰੋ, ਤੁਹਾਨੂੰ ਸੈਂਸੀਬਲ ਤਰੀਕੇ ਨਾਲ ਗੱਲ ਕਰੋ। ਤੁਸੀਂ ਤਾਂ ਆ ਕੇ ਬਾਹਰ ਕੀ ਕਹਿੰਦੇ ਆ ਲੋਕਾਂ ਨੂੰ ਕਹਿੰਦੇ ਪਤਾ ਨਹੀਂ ਸ਼ਾਇਦ ਵੀ ਮੈਂ ਗਾਲਾਂ ਕੱਢ ਕੇ ਲੋਕਾਂ ਨੂੰ ਕਿ ਬੱਲੇ ਬੱਲੇ ਬਹੁਤ ਗਾਲਾਂ ਕੱਢਤੀਆਂ, ਸ਼ਾਇਦ ਸਾਡਾ ਜਿਹੜਾ ਮੁੱਖ ਮੰਤਰੀ ਆ ਇਦੂੰ ਤਾਂ ਦਲੇਰ ਹੀ ਬੰਦਾ ਕੋਈ ਨਹੀਂ। ਤੇ ਜੋ ਉਹਨਾਂ ਨੂੰ ਪਤਾ ਵੀ ਇਹ ਕਰਕੇ ਕੁਛ ਨਹੀਂ ਆਉਂਦਾ, ਇਹਨੂੰ ਪਤਾ ਹੀ ਕੁਛ ਨਹੀਂ, ਅਫਸਰ ਵੀ ਮੁਸ਼ਕਰੀਆਂ ਹੱਸਦੇ ਆ।
ਇਹ ਦਾਨੇਵਾਲ ਸਾਹਿਬ, ਜਿਵੇਂ ਆਪਾਂ ਇੱਕ ਐਜ਼ ਏ ਪੱਤਰਕਾਰ ਸਭ ਤੋਂ ਪਹਿਲਾਂ ਮੈਂ ਦੇਖਿਆ ਜੀ ਮਹੀਨੇ ਤੋਂ ਉੱਪਰ ਟਾਈਮ ਹੋ ਗਿਆ, ਅੰਮ੍ਰਿਤਸਰ ਦਾ ਰਾਮਦਾਸ, ਅਜਨਾਲਾ, ਕਪੂਰਥਲਾ, ਸੁਲਤਾਨਪੁਰ ਲੋਧੀ, ਇਹ ਸਤਲੁਜ ਆ ਗਿਆ ਫਾਜ਼ਿਲਕੇ ਦਾ, ਤੁਸੀਂ ਘੱਗਰ ਦੀ ਗੱਲ ਵੀ ਕਰ ਦਿੱਤੀ ਕਿ ਉੱਥੇ ਵੀ ਲੋਕ ਕੁਰਲਾ ਰਹੇ ਨੇ, ਲੋਕਾਂ ਚੀਕਾਂ ਮਾਰ ਰਹੇ ਨੇ ਕਿ ਭਾਈ ਕਿ ਸਾਡੇ ਕੋਲ ਰਾਸ਼ਨ ਨਹੀਂ। ਸਰਕਾਰ ਤੁਹਾਨੂੰ ਕੀ ਲੱਗਦੀ ਕੁਛ ਕਰ ਰਹੀ ਹੈ ਕਿ ਨਹੀਂ?
ਮੈਨੂੰ ਲੱਗਦਾ ਨਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਵਾਂਗੂ ਸਰਕਾਰ ਵੀ ਲੁਕੋ ਰਹੀ ਆ ਕੁਛ। ਸ਼ਾਇਦ ਇਹਨਾਂ ਨੂੰ ਇਹ ਉਮੀਦ ਨਹੀਂ ਸੀ ਵੀ ਸ਼ਾਇਦ ਕਹਿੰਦੇ ਹੁੰਦੇ ਨੇ ਅੱਖਾਂ ਮੀਚਿਆਂ ਬਿੱਲੀ ਲੰਘ ਜੇ ਕਬੂਤਰ ਵਾਂਗੂ। ਤੁਸੀਂ ਐਂ ਦੱਸੋ ਵੀ ਸਰਕਾਰ ਚੰਡੀਗੜ੍ਹੋਂ ਨਿਕਲੀ ਕਿੱਦਣ ਹੈ?
ਇੱਕ ਗੱਲ ਦੱਸੋ, ਗਿਣ ਲਓ ਕਿੰਨੇ ਦਿਨ ਹੋਏ ਆ ਤੇ ਪਾਣੀ ਆਉਂਦੇ ਨੂੰ ਕਿੰਨੇ ਦਿਨ ਹੋਏ ਆ। ਹੁਣ ਇੱਥੇ ਮੰਤਰੀ ਜੀ ਆ ਕੇ ਗਏ, ਕੀ ਮੰਤਰੀ ਜੀ ਆ ਬੰਨ੍ਹ ਦੇ ਉੱਤੇ ਖੜ੍ਹ ਕੇ ਪੱਤਰਕਾਰਾਂ ਨਾਲ ਨਹੀਂ ਗੱਲ ਕਰ ਸਕਦੇ ਸੀ? ਇਹਨਾਂ ਦੀ ਆਪਦੀ ਟੀਮ ਆਈ, ਇੱਕੋ ਬੰਦਾ ਸੀ ਨਾਲ, ਇੱਥੋਂ ਚੱਲੇ, ਪਾਣੀ 'ਚ ਵੜੇ। ਮੈਨੂੰ ਦੱਸੋ, is it logic ਹੈ ਕੋਈ?
ਮੈਨੂੰ ਲੱਗਦਾ ਪੱਤਰਕਾਰ ਨਾਲ ਗੱਲ ਤਾਂ ਨਹੀਂ ਕਰਦੇ ਨਾ ਕਿ ਜਵਾਬ ਦੇਣੇ ਪੈਣੇ ਆ।
ਹੈਂ, ਆਹੀ ਤਾਂ ਚੀਜ਼ ਹੈ ਕਿ ਇਹ ਪਹਿਲੀ ਗੱਲ ਤਾਂ ਲੌਜਿਕ ਦੱਸੋ, ਡਸ it make sense ਵੀ ਤੁਸੀਂ ਪਾਣੀ ਦੇ ਵਿੱਚ ਖੜ੍ਹ ਕੇ ਫੋਟੋ ਖਿਚਾ ਕੇ ਤੇ ਉੱਥੇ ਬਾਈਟ ਦਿਓ? ਹੁਣ ਸਾਰਾ ਕੁਝ ਪਤਾ ਲੋਕਾਂ ਨੂੰ, ਤੁਸੀਂ ਇੱਥੇ ਖੜ੍ਹ ਕੇ ਵੀ ਗੱਲ ਕਰ ਸਕਦੇ ਹੋ। ਤੁਸੀਂ ਕੰਮ ਕਰੋ, ਲੋਕਾਂ ਨੂੰ ਪਤਾ ਲੱਗ ਜਾਣਾ ਵੀ ਕੰਮ ਹੋਇਆ। ਅਫਸਰਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਮੈਨੂੰ ਦੇਖ ਰਹੇ ਨੇ ਉੱਤੇ, ਮੇਰਾ ਜਿਹੜਾ ਬੌਸ ਆ ਉਹ ਮੇਰੇ ਤੋਂ ਕੁਐਸਚਨ ਕਰ ਰਿਹਾ ਕਿਸੇ ਵੀ ਟਾਈਮ ਤੇ, ਅਫਸਰ ਵੀ ਉਦੋਂ ਹੀ ਨਿਕਲਦੇ ਆ, ਨਹੀਂ ਤਾਂ ਉਹ ਕਹਿੰਦਾ ਮੈਂ ਕੀ ਲੈਣਾ। ਜੇ ਘੇਸਲ ਮੰਤਰੀ ਮਾਰੂਗਾ ਨਾ ਤੇ ਅਫਸਰ ਦੁੱਗਣੀ ਘੇਸਲ ਮਾਰਨਗੇ। ਸਾਡੇ ਘੇਸਲ ਕਹਿੰਦੇ, ਤੁਹਾਡੇ ਦੁਆਬੇ ਤਾਂ ਮੈਨੂੰ ਪਤਾ ਨਹੀਂ ਕੀ ਕਹਿੰਦੇ ਆ ਵੀ ਟਾਲਾ ਵੱਟ ਜੋ।
ਬਿਲਕੁਲ।
ਠੀਕ ਹੈ। ਹੁਣ ਜਿਹੜੀ ਗੱਲ ਮੈਂ ਕਹਿ ਰਿਹਾ ਕਿ ਸਰਕਾਰ, ਮੈਂ ਤਾਂ ਸਿੱਧੀ ਗੱਲ ਇਹ ਕਹਿੰਦਾ ਵੀ ਜੇ ਬੰਦਾ ਕੋਈ ਆਪਦੀ ਭੈਣ ਦੇ ਘਰੇ ਜਾਂਦਾ ਨਾ, ਜੇ ਚਾਰ ਕੇਲੇ ਨਾ ਲੈ ਕੇ ਜਾਵੇ, ਉਹ ਮਾਮਾ ਨਹੀਂ ਵੱਜਦਾ ਜਵਾਕਾਂ ਦਾ। ਜੇ ਇੱਥੇ ਲੀਡਰ ਆਇਆ ਨਾ ਤੇ ਲੀਡਰ ਆ ਕੇ ਕੋਈ ਐਲਾਨ ਨਾ ਕਰਕੇ ਜਾਵੇ ਤੇ ਡੀਸੀ ਨੂੰ ਕੋਈ 10-20 ਲੱਖ 50 ਲੱਖ ਦਾ ਚੈੱਕ ਨਾ ਦੇ ਕੇ ਜਾਵੇ, ਉਹ ਮੰਤਰੀ ਜਾਂ ਸਰਕਾਰ ਦਾ ਨੁਮਾਇੰਦਾ ਨਹੀਂ ਵੱਜਦਾ।
ਜੀ।
ਇੱਥੇ ਤਾਂ ਲੋਕ ਰਾਹਤ ਲਈ ਆਉਂਦੇ ਆ, ਪਾਰਟੀ ਦੇ ਬੰਦੇ ਵੀ ਆ ਗਏ, ਉਹ ਵੀ ਕਹਿੰਦੇ ਅਸੀਂ ਲੋਕਾਂ ਤੋਂ ਇਕੱਠਾ ਕਰ ਰਹੇ ਹਾਂ। ਕੇਜਰੀਵਾਲ ਸਾਹਿਬ ਕਹਿੰਦੇ ਉਹ ਵੀ, ਉਹ ਰਾਸ਼ਨ ਦੀ ਲੋੜ ਹੀ ਨਹੀਂ ਯਾਰ ਪੰਜਾਬ ਨੂੰ। ਰਾਸ਼ਨ ਦਾ ਇੱਥੇ ਤੁਸੀਂ ਅੰਦਰ ਵੜ ਜਾਓ, ਲੋਕ ਦੁੱਧ ਪਿਆਉਣਗੇ ਤੁਹਾਨੂੰ।
ਬਿਲਕੁਲ।
ਇੱਕ ਐਡਾ ਪੰਜਾਬ ਭੁੱਖਾ ਨਹੀਂ ਹੈਗਾ। ਹੱਲ ਕੀ ਹੈ? ਤੁਸੀਂ ਹੱਲ ਕੱਢੋ। ਆਹ ਪੁਲ ਦੇਖ ਲਓ, ਆਹ ਪੁਲ ਬਣਿਆ, ਬਾਦਲ ਸਾਹਿਬ ਨੇ ਬਣਾਇਆ, ਚਲੋ ਜਦੋਂ ਵੀ ਬਣਿਆ, ਮੈਂ ਕਹਿੰਦਾ ਇਹ ਪਿੰਡਾਂ ਦਾ ਤੁਸੀਂ ਨਹੀਂ ਹਾਲ ਦੇਖਿਆ, ਮੈਂ ਤਾਂ ਬਹੁਤ ਟਾਈਮ ਤੋਂ ਇਹ ਪਿੰਡਾਂ 'ਚ ਆਉਂਦਾ ਜਾਂਦਾ।
ਜੀ।
ਇੱਥੇ ਤੁਸੀਂ ਕਿਤੇ ਨਾ ਜਦੋਂ ਪਾਣੀ ਉੱਤਰ ਗਿਆ ਉਦੋਂ ਮਹੀਨਾ ਕੁ ਬਾਅਦ ਆਏ, ਉਹ ਸਾਰਾ ਕਸੂਰ ਦਾ ਪਾਣੀ ਆਊਗਾ ਕਾਲਾ ਟੈਨਰੀਜ਼ ਦਾ। ਇਹ ਵਿਚਾਰੇ ਦੂਹਰੀ ਮਾਰ ਝੱਲਦੇ ਨੇ, ਗੰਦੇ ਪਾਣੀ ਦੀ ਵੀ ਤੇ ਫਲੱਡ ਦੇ ਪਾਣੀ ਦੀ ਵੀ।
ਠੀਕ ਹੈ।
ਇੱਥੇ ਪਹਿਲਾਂ ਉਹ ਹੁੰਦਾ ਸੀ, ਉਹ ਕੀ ਕਹਿੰਦੇ ਹੁੰਦੇ ਆ, ਪਾਈਪਾਂ ਵਾਲਾ, ਬਲੂਨਸ ਵਾਲਾ, ਕੀ ਪੈਂਟੂਨ ਪੁਲ ਕਹਿੰਦੇ ਆ ਜਾਂ ਕੀ ਕਹਿੰਦੇ ਉਹਨੂੰ, ਮੈਂ ਨਾਂ ਨਹੀਂ ਐਕਚੁਅਲੀ ਮੈਂ ਭੁੱਲ ਗਿਆ।
ਹਾਂ, ਪਲਟੂਨ।
ਹੈਂ, ਟੂਬਾਂ ਵਾਲਾ, ਇੱਥੇ ਸਾਡੇ ਇਲਾਕੇ 'ਚ ਟੂਬਾਂ ਵਾਲਾ ਕਹਿ ਦਿੰਦੇ ਆ।
ਓਕੇ।
ਠੀਕ ਹੈ, ਟੂਬਾਂ ਵਾਲਾ ਹੁੰਦਾ ਸੀ, ਵਹਿ ਗਿਆ ਕਰ ਗਿਆ। ਪਹਿਲਾਂ ਤਾਂ ਊਂ ਲੰਘਦੇ ਸੀ, ਚਲੋ ਇਹ ਪੁਲ ਬਣ ਗਿਆ, ਪਿੰਡ ਥੋੜ੍ਹੇ ਜਿਹੇ ਸੌਖੇ ਹੋ ਗਏ। ਇਹ ਇੱਕ ਦੋ ਹੀ ਪੁਲ ਆ, ਪਹਿਲਾਂ ਤਾਂ ਇਕੱਲਾ ਆਹੀ ਪੁਲ ਸੀਗਾ, ਬਾਕੀ ਇਹੀ ਇਹਨਾਂ ਦੀ ਕਨੈਕਟੀਵਿਟੀ ਹੈ। ਹੁਣ ਤੁਸੀਂ ਇਸੇ ਤੇ ਹੀ ਦੇਖ ਲਓ ਪਾਣੀ ਕਿੰਨਾ ਉੱਤੋਂ ਦੀ ਜਾ ਰਿਹਾ, ਕੀ ਇਹ ਪੁਲ ਖਤਰੇ 'ਚ ਨਹੀਂ ਹੈ? ਸੋ ਜਿਸ ਤਰ੍ਹਾਂ ਉਹ ਸ਼ਾਇਦ ਇਹ ਸੀਗਾ ਯਾਰ ਇੱਥੇ ਕਿਹੜਾ ਟੈਂਕ ਟਰੱਕ ਲੰਘਣੇ ਆ ਜਾਂ ਹੋਰ ਲੰਘਣਾ, ਵੀ ਬਣਾ ਦਿਓ, ਲੋਕਾਂ ਨੂੰ ਸਾਧਨ ਹੋ ਗਿਆ। ਲੋਕ ਕਹਿੰਦੇ ਯਾਰ ਪਹਿਲਾਂ ਪੈਦਲ ਤੁਰੇ ਜਾਂਦੇ ਸੀ, ਸਾਨੂੰ ਹੁਣ ਪੁਲ ਮਿਲ ਗਿਆ, ਲੋਕ ਖੁਸ਼ ਹੋ ਗਏ। ਪਰ ਅਸਲ ਦੇ ਵਿੱਚ ਪੈਸੇ ਤਾਂ ਉਨੇ ਹੀ ਲੱਗਣੇ ਸੀ, ਵੱਧ ਬਣ ਜਾਂਦਾ। ਚਲੋ ਆਪਾਂ ਸੈੱਟ ਅਸਾਈਡ these things. ਕੁੱਲ ਮਿਲਾ ਕੇ ਜੇਕਰ ਮੈਂ ਗੱਲ ਕਹਾਂ, ਸਰਕਾਰ ਹਜੇ ਤੱਕ ਜਿਹੜੀ ਹੈ ਨਾ ਫਾਰਮ 'ਚ ਨਹੀਂ ਹੈ।
ਦਾਨੇਵਾਲੀਆ ਸਾਹਿਬ ਇਹ ਕਹਿ ਰਹੇ ਨੇ ਕਿ ਸਰਕਾਰ ਫੇਲ ਆ, ਤੇ ਜਿਹੜੀ ਆਪੋਜੀਸ਼ਨ ਆ ਉਹਦੇ ਬਾਰੇ ਕੀ ਵਿਚਾਰ ਤੁਹਾਡੇ?
ਉਹ ਤਾਂ ਉਹ ਆਪੋਜੀਸ਼ਨ ਉਦੋਂ ਮਚਲੀ ਹੋਈ ਵੀ ਹੈ। ਜਿਵੇਂ ਪਤਾ ਕੀ ਹੋਇਆ, ਆਪੋਜੀਸ਼ਨ ਇਸ ਗੱਲ ਤੇ ਹੋ ਗਈ, ਕਹਿੰਦੇ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ, ਆਪਾਂ ਚੁੱਪ ਹੀ ਕਰ ਜਾਓ, ਇਹਨਾਂ ਦੇ ਲੋਕ ਮਗਰ ਪਏ, ਇਹਨਾਂ ਨੂੰ ਪਈ ਰਹਿਣ ਦਿਓ, ਆਪਾਂ ਜਾਵਾਂਗੇ ਆਪਣੇ ਮਗਰ ਪੈ ਜਾਣਗੇ। ਉਹ ਕਹਿੰਦੇ ਜਾਓ ਹੀ ਨਾ।
ਤੁਸੀਂ ਗੱਲ ਸਮਝ ਗਏ ਨਾ? ਉਹ ਤਾਂ ਕਹਿੰਦੇ ਚੁੱਪ ਕਰੀ ਜਾਓ ਵੀ ਗਾਲਾਂ ਤਾਂ ਸਰਕਾਰ ਨੂੰ ਪੈਂਦੀਆਂ, ਆਪਾਂ ਵੀ ਗਾਲਾਂ ਸਰਕਾਰ ਨੂੰ ਦੇਈ ਜਾਂਦੇ। ਹੁਣ ਆਪੋਜੀਸ਼ਨ ਜਦੋਂ ਹੈ ਹੀ ਨਹੀਂ, ਮੈਂ ਕਹਾਂ ਆਪੋਜੀਸ਼ਨ ਕੁਛ ਕਰਦੀ ਨਹੀਂ, ਆਪੋਜੀਸ਼ਨ ਕੋਲ ਕੀ ਆ? ਜੇ ਬੀਜੇਪੀ ਦੇ ਉਹ ਆਏ ਸਾਡੇ ਸ਼ਿਵਰਾਜ ਚੌਹਾਨ, ਉਹ ਕੀ ਤੁਹਾਨੂੰ ਥੈਲਾ ਭਰ ਕੇ ਦੇ ਗਏ? ਉਹ ਜਾ ਕੇ ਕਹਿੰਦੇ, ਜਾ ਕੇ ਕੀ ਬਿਆਨ ਆਇਆ ਸੁਣੇ? ਉਹ ਕਹਿੰਦੇ ਜੀ ਇਹ ਇਲੀਗਲ ਮਾਈਨਿੰਗ ਨਾਲ ਹੋਇਆ, ਅਸੀਂ ਤਾਂ ਪੈਸਾ ਦਿੱਤਾ ਸੀਗਾ ਅਟਲ ਬਿਹਾਰੀ ਦੀ ਸਰਕਾਰ ਵੇਲੇ, ਬਾਦਲ ਸਾਹਿਬ ਦੀ ਸਰਕਾਰ ਹੁੰਦੀ ਸੀਗੀ, ਪੈਸਾ ਦੇਤਾ, ਬੰਨ ਮਜ਼ਬੂਤ ਕਰਤੇ ਯਾਰ, ਅਟਲ ਬਿਹਾਰੀ ਵਾਜਪਾਈ ਦੇ ਫੁੱਲ ਪੈ ਗਏ, ਬਾਦਲ ਸਾਹਿਬ ਦੇ ਫੁੱਲ ਪੈ ਗਏ, ਉਹਨਾਂ ਦੀਆਂ ਬਰਸੀਆਂ ਵੀ ਮਨਾਈਆਂ ਗਈਆਂ, ਤੇ ਹਜੇ ਤੁਹਾਡੇ ਆਹ ਮੈਂ ਕਿਹਾ ਆਹੀ ਚੱਲੀ ਜਾਂਦੇ ਨੇ ਯਾਰ। ਇੱਕ ਗੱਲ ਦੱਸੋ, ਇਹ ਹਰ ਸਾਲ ਭਾਲਦੇ ਆ ਰਿਪੇਅਰ, ਹਰ ਸਾਲ।
ਇਲੀਗਲ ਮਾਈਨਿੰਗ ਦੀ ਗੱਲ ਤੁਸੀਂ ਸ਼ੁਰੂ ਕੀਤੀ ਹੈ, ਚਲੋ ਮੈਂ ਇਸੇ ਤੇ ਆ ਜਾਂਦਾ ਕਿ ਆਪਣੇ ਪਿੱਛੇ ਦਰਿਆ ਸਤਲੁਜ ਵਗ ਰਿਹਾ, ਪਾਣੀ ਬੰਨ ਦੇ ਬਿਲਕੁਲ ਲੱਗ ਗਿਆ, ਪਤਾ ਨਹੀਂ ਅੱਗੇ ਉਹ ਸ਼ਾਇਦ ਬੰਨ ਟੁੱਟਣ ਦੇ ਕਿਨਾਰੇ ਵੀ ਹੋਵੇ। ਜੇ ਅੱਜ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਬੰਨ ਉੱਚੇ ਕਰਨੇ, ਜੇ ਉਹਦੇ ਨਾਲੋਂ ਜਿਹੜੀ ਮਾਈਨਿੰਗ ਆ, ਜੇ ਅਸੀਂ ਕਹਿੰਦੇ ਰੇਤਾ ਵਾ ਜਿਹੜੀ ਸਾਡੀ ਕੁਦਰਤੀ ਸਰੋਤ ਸੀਗਾ, ਜੇ ਉਹਦਾ ਕੋਈ ਹੱਲ ਕੀਤਾ ਜਾਵੇ ਤਾਂ ਸ਼ਾਇਦ ਕੋਈ ਫਾਇਦਾ ਨਾ ਹੋ ਜਾਵੇ ਲੋਕਾਂ ਦਾ।
ਸੁਣੋ ਸੁਣੋ ਸੁਣੋ, ਪਾਣੀ ਕਿੰਨਾ ਨੀਵਾਂ ਜੀ ਇੱਥੋਂ ਜੀ, ਇਹਦੇ ਹੋਰ ਚੱਕ ਦਿਓਗੇ ਇਹਦਾ ਕੀ ਫਾਇਦਾ ਹੋ ਜਾਊਗਾ? ਕੀ ਪਾਣੀ ਇਹਦੇ ਉੱਤੋਂ ਦੀ ਓਵਰਫਲੋ ਹੋ ਗਿਆ? This is nonsense. ਇੱਥੇ ਸ਼੍ਰੀਮਾਨ ਜੀ ਹਰ ਸਾਲ ਚੂਹੇ ਮਾਰ ਮੁਹਿੰਮ ਹੋਣੀ ਚਾਹੀਦੀ ਹੈ। ਇੱਥੇ ਜਿਹੜੀਆਂ ਮੋਰੀਆਂ ਉਹ ਬੰਦ ਹੋਣੀਆਂ। ਚੂਹੇ ਮਾਰ ਮੁਹਿੰਮ ਹੁੰਦੀ ਸੀ, ਅਸੀਂ ਉਦੋਂ ਚੱਲਦੀ ਹੁੰਦੀ ਸੀ ਅੱਜ ਤੋਂ 10 ਸਾਲ ਪਹਿਲਾਂ, ਖੇਤਾਂ 'ਚ ਵੀ ਚੂਹੇ ਮਾਰੇ ਜਾਂਦੇ ਹੁੰਦੇ ਸੀ, ਹੁਣ ਕਿੱਥੇ ਆ ਚੂਹੇ ਮਾਰ ਮੁਹਿੰਮ?
ਮਾਰੇ ਜਾਂਦੇ ਸੀ।
ਇਹ ਖੱਡਾਂ ਪੈਂਦੀਆਂ, ਜੋ ਵੀ ਪੈਂਦਾ, ਜਾਂ ਗੋਹ ਹੁੰਦੀ ਹੈ ਇੱਥੇ ਜਾਂ ਚੂਹੇ ਹੁੰਦੇ ਨੇ, ਠੀਕ ਹੈ। ਤੀਜੀ ਜਿਹੜੇ ਆਪਣੇ ਡੰਗਰ ਪਾਲਦੇ ਆ ਗੁੱਜਰ, ਉਹਨਾਂ ਦਾ ਹੋ ਗਿਆ। ਚੌਥਾ ਇਲੀਗਲ ਮਾਈਨਿੰਗ ਨੇ ਜਿਹੜੇ ਪੈਸੇਜ ਬਣਾਏ ਨੇ, ਉਹ ਹੋ ਗਿਆ ਕਿ ਬੰਨ ਦੇ ਉੱਤੋਂ ਦੀ ਟਰੈਕਟਰ ਚੱਕ ਦਿਓ ਜੀ, ਠੀਕ ਹੈ। ਜਿਵੇਂ ਜੀਟੀ ਰੋਡ ਦੇ ਉੱਤੇ ਤੁਸੀਂ ਦੇਖਿਆ, ਹਾਈਵੇਜ਼ ਦੇ ਉੱਤੇ ਵਿਚਾਲੇ ਐਕਸੀਡੈਂਟ ਕਿਉਂ ਹੁੰਦਾ? ਉਹ ਉਦੋਂ ਬੂਝਿਆਂ ਜਿਹਾਂ ਦੇ ਵਿੱਚ ਮੋਟਰਸਾਈਕਲ ਕੱਢ ਕੇ ਅੱਗੇ ਆ ਜਾਂਦਾ। ਉਹ ਐਕਸੀਡੈਂਟ ਨੇ। ਕਹਿਣ ਤੋਂ ਭਾਵ ਵੀ ਇਹਦੀ ਜਿਹੜਾ ਡਰੇਨੇਜ ਮਹਿਕਮਾ ਨਾ, ਡਰੇਨੇਜ ਮਹਿਕਮੇ ਕੋਲੇ ਪਾਵਰਾਂ ਬੜੀਆਂ ਨੇ, ਫੋਰੈਸਟ ਮਹਿਕਮੇ ਕੋਲੇ ਬੜੀਆਂ ਪਾਵਰਾਂ। ਤੁਸੀਂ ਇੱਥੇ ਚੜ੍ਹੇ ਹੋ ਨਾ, ਤੁਹਾਨੂੰ ਅੰਦਰ ਐਸਡੀਓ ਮਗਰੋਂ ਬਾਹਾਂ ਬੰਨ੍ਹ ਕੇ ਅੰਦਰ ਦੇ ਸਕਦਾ, ਸਮਝ ਗਏ? ਨਹਿਰੀ ਮਹਿਕਮੇ ਦੀ ਪਟੜੀ ਤੇ ਨਹੀਂ ਚੜ੍ਹ ਸਕਦੇ ਤੁਸੀਂ। ਕਿੱਧਰ ਗਏ ਉਹ ਕਾਨੂੰਨ? ਇਹਨਾਂ ਤਾਂ ਡਿਫੰਕਟ ਕਰਤਾ, ਮਹਿਕਮਾ ਹੀ ਡਿਫੰਕਟ ਹੋ ਗਏ। ਜਿਹੜੀਆਂ ਨਹਿਰੀ ਕਲੋਨੀਆਂ ਵੇਚਤੀਆਂ, ਸਾਰਾ ਕੁਝ ਵੇਚਤਾ, ਰਿਉੜੀਆਂ ਵੱਟਣ ਤੇ ਹੋਏ ਵੇ ਆ। ਅਫਸਰਾਂ ਨੂੰ ਚੱਕ ਕੇ ਕੀ ਕਹਿੰਦੇ ਆ ਸੈਕਟਰੀਏਟਾਂ 'ਚ ਬਿਠਾਤਾ, ਉਹਨਾਂ ਨੂੰ ਆਈ ਨਹੀਂ ਫੀਲਿੰਗ ਆਉਂਦੀ ਵੀ ਅਸੀਂ ਨਹਿਰੀ ਮਹਿਕਮੇ ਦੇ ਅਫਸਰ ਵੀ ਆ ਕਿ ਨਹੀਂ। ਪਹਿਲਾਂ ਨਹਿਰੀ ਮਹਿਕਮੇ ਦੀਆਂ ਕੋਠੀਆਂ ਹੁੰਦੀਆਂ, ਜਾਂਦੇ ਉਹਨਾਂ ਨੂੰ ਲੱਗਦਾ ਵੀ ਸਾਡਾ ਕੋਠੀ ਆ, ਸਾਡੀਆਂ ਨਹਿਰਾਂ, ਸਾਡਾ ਉਹ ਆਪਣਾਪਣ ਹੁੰਦਾ ਸੀ ਉਹਨਾਂ ਦਾ। ਸੋ ਕਹਿਣ ਤੋਂ ਮੇਰਾ ਮਤਲਬ ਹੈ ਇਕੱਲਾ ਇਹਨਾਂ ਦਾ ਨਹੀਂ, ਪਿਛਲੀਆਂ ਸਰਕਾਰਾਂ ਦਾ ਵੀ ਇਹੀ ਹਾਲ ਹੈ। ਇੱਕ ਵਾਰੀ ਨਹੀਂ, 3.5 ਸਾਲਾਂ 'ਚ ਇਹਨਾਂ ਦਾ ਕਸੂਰ ਇਹ ਆ ਵੀ ਸੇਮ ਨਾਲੇ ਨਹੀਂ ਸਾਫ਼ ਕੀਤੇ, ਇਹਨਾਂ ਦਾ ਕਸੂਰ ਇਹ ਆ ਕਿ ਇਹਨਾਂ ਨੇ ਮੀਟਿੰਗਸ ਨਹੀਂ ਕੀਤੀਆਂ, ਇਹ ਦੇ ਵਰ ਨਾਟ ਪ੍ਰੀਪੇਅਰਡ। ਪਹਿਲੀ ਗੱਲ ਤਾਂ ਇਹਨਾਂ ਨੂੰ ਆਏਂ ਸੀਗਾ ਵੀ ਕੁਝ ਹੋਣਾ ਹੀ ਨਹੀਂ, ਵੀ ਪੈਸੇ ਬਚਦੇ ਆ ਬਚਾ ਲਓ, ਕਿਉਂਕਿ ਉਹ ਪਹਿਲਾਂ ਤਾਂ ਕਹਿੰਦੇ ਸੀ ਸਾਡੇ ਕੋਲ। ਸਭ ਤੋਂ ਵੱਡੀ ਗੱਲ ਹੈ, ਮੈਂ ਇੱਕ ਸਵਾਲ ਕਰਦਾ, ਡਿਜ਼ਾਸਟਰ ਰਿਲੀਫ ਫੰਡ ਕਿੱਥੇ ਆ? ਚੀਫ ਮਿਨਿਸਟਰਸ ਰਿਲੀਫ ਫੰਡ ਕਿੱਥੇ ਆ? ਜੇ ਉਹ ਤੁਸੀਂ ਵਰਤਿਆ ਤਾਂ ਉਹਦਾ ਜਵਾਬ ਦਿਓ ਜੀ, ਜਵਾਬ ਦਿਓ ਨਾ, ਠੀਕ ਹੈ ਨਾ
ਜੀ।
ਕੀ ਤੁਸੀਂ ਹੁਣ 70 ਕਰੋੜ ਦਾ ਫੰਡ ਰਿਲੀਜ਼ ਕੀਤਾ, 35 ਕਰੋੜ ਪਲੱਸ 35 ਕਰੋੜ, 70 ਕਰੋੜ ਨਾਲ ਮੈਂ ਇਕੱਲਾ ਡੀਜ਼ਲ ਹੀ ਨਹੀਂ ਪੂਰਾ ਆਉਣਾ ਇੱਥੇ, ਮੋਟੀ ਜੀ ਗੱਲ ਹੀ ਕਰਦਾ।
ਸੋ ਚੀਜ਼ਾਂ ਕੀ ਹੁੰਦੀਆਂ, ਅਫਸਰਾਂ ਨੂੰ ਪਤਾ ਨਹੀਂ, ਲੀਡਰਾਂ ਨੂੰ ਪਤਾ ਨਹੀਂ ਵੀ ਸਾਡੇ ਪੰਜਾਬ 'ਚ ਹੋ ਕੀ ਰਿਹਾ। Lack of coordination is there. ਕੋਈ ਅਫਸਰ ਨਾਲ ਮੀਟਿੰਗ ਨਹੀਂ ਹੁੰਦੀ। ਅਫਸਰ ਕਹਿੰਦੇ ਜਿਹੜਾ ਦਿਨ ਟੱਪ ਗਿਆ ਉਹਦੇ ਵਰਗੀ ਰੀਸ ਕੋਈ ਨਹੀਂ। ਕਹਿੰਦੇ ਹੁੰਦੇ ਨਾ ਵੀ ਕਈ, ਮੈਂ ਇੱਕ ਦੋ ਅਫਸਰ ਨੂੰ ਪੁੱਛਿਆ ਤੇ ਕਹਿੰਦੇ ਬਾਈ ਜੀ ਜੇ ਦੱਸਾਂਗੇ ਤਾਂ ਸਾਨੂੰ ਕਹਿਣਗੇ ਤੂੰ ਕਰ ਲਾ ਵੱਡਾ ਕਾਹਲਾ, ਸਾਨੂੰ ਨਹੀਂ ਪਤਾ, ਕਰ ਲਾਂਗੇ ਅਸੀਂ। ਉਹਦੀ ਬਦਲੀ ਕਰ ਦਿੰਦੇ ਆ ਚੱਕ ਕੇ।
ਬਿੱਲੀ ਦੇ ਗਲ ਟੱਲੀ ਕੌਣ ਬੰਨੂਗਾ?
ਬਿਜਲੀ, ਅਸਲ ਕਹਾਣੀ ਬਿੱਲੀ ਦੇ ਗਲ ਟੱਲੀ ਆ। ਆ ਹੁਣ ਬਲਾਕ ਤੋੜੇ, ਮੈਨੂੰ ਅਫਸਰ ਕਹਿੰਦਾ ਜੀ ਅਸੀਂ ਦੱਸਿਆ ਵੀ ਬਲਾਕ ਤੋੜਨ ਦਾ ਆਹ ਨੁਕਸਾਨ ਹੈ। ਕਹਿੰਦਾ ਇੱਕ ਅਫਸਰ ਦਾ ਕਹਿੰਦਾ ਮੈਨੂੰ ਫੋਨ ਆ ਗਿਆ, ਕਹਿੰਦਾ ਤੂੰ ਕਹਿੰਦਾ ਇੱਥੇ ਰਹਿਣਾ ਨਹੀਂ ਪੰਜਾਬ 'ਚ ਕਿ ਟਿਕਿਆ ਨਹੀਂ ਜਾਂਦਾ ਤੇਰੇ ਤੋਂ। ਉਹ ਬਾਹਲੇ ਪੜ੍ਹੇ ਲਿਖੇ ਆਏ ਕਹਿੰਦਾ ਦਿੱਲੀ ਵਾਲੇ, ਉਹਨਾਂ ਨੂੰ ਸਾਰਾ ਕੁਝ ਪਤਾ, ਤੂੰ ਕਿਉਂ ਪੰਗੇ ਲੈਣਾ? ਬਲਾਕ ਤੋੜ ਤੇ ਬਲਾਕ ਤੋੜਨ ਨਾਲ ਕੀ ਫਾਇਦਾ ਹੋਇਆ ਜੀ, ਦੱਸ ਦਿਓ ਮੈਨੂੰ। ਕੋਈ ਸਰਕਾਰ ਕੋਈ ਵੀ ਐਕਸ਼ਨ ਲੈਂਦੀ ਹੈ, ਦੱਸਦੀ ਹੈ ਨਾ ਵੀ ਫਾਇਦਾ ਕੀ ਹੋਇਆ।
ਚਲੋ ਇਹ ਸੇਵਾ ਦੀ ਗੱਲ ਕਰਦੇ ਆਪਾਂ, ਸੇਵਾ ਲਈ ਪੂਰਾ ਪੰਜਾਬ ਉਮੜ ਆਇਆ, ਹਰਿਆਣਾ, ਦਿੱਲੀ, ਰਾਜਸਥਾਨ ਸਭ ਸੂਬੇ ਸਾਡੇ ਨਾਲ ਜੁੜੇ, ਸਾਡੇ ਲੋਕਾਂ ਤੱਕ ਪਹੁੰਚੇ ਆ। ਕਿਹੜੀ ਸੇਵਾ ਚਾਹੀਦੀ ਆ ਔਰ ਸਰਕਾਰ ਤੋਂ ਜਾਂ ਮੰਨ ਲਓ ਸਾਨੂੰ ਇਹਨਾਂ ਤੋਂ ਬਚਣ ਲਈ ਕਰਨਾ ਕੀ ਚਾਹੀਦਾ ਵਾ?
ਦੇਖੋ, ਸਭ ਤੋਂ ਪਹਿਲਾਂ ਤਾਂ ਐਡਮਿਨਿਸਟ੍ਰੇਸ਼ਨ ਨੂੰ ਇੱਕ ਨੋਡਲ ਅਫਸਰ ਡਿਪਿਊਟ ਕਰਨਾ ਚਾਹੀਦਾ, ਉਹਦਾ ਨੰਬਰ ਹੋਵੇ। ਦੇਖੋ, NGOs ਨਾਲ ਲੋਕ ਉਹਨਾਂ ਨੂੰ ਫੋਨ ਕਰਨ, ਉਹਨਾਂ ਕੋਲੇ ਸ਼ਾਮ ਨੂੰ ਪਤਾ ਹੋਵੇ ਵੀ ਸਵੇਰੇ ਕਿਹੜੇ ਪਿੰਡ 'ਚ ਕੀ ਚੀਜ਼ ਚਾਹੀਦੀ ਹੈ। ਠੀਕ ਹੈ ਜੀ। ਹੁਣ ਲੰਗਰ ਆ ਰਿਹਾ ਪੱਕ ਕੇ, ਲੰਗਰ ਪੱਕਿਆ ਵਾਪਸ ਚਲਿਆ ਜਾਂਦਾ। ਮੈਂ ਬਠਿੰਡਿਓਂ ਆਇਆ, 100 ਕਿਲੋਮੀਟਰ ਪੈਂਦਾ, 10 ਟਰਾਲੀਆਂ ਮੈਨੂੰ ਮੁੜ ਗਈਆਂ ਜਿਨ੍ਹਾਂ 'ਚ ਰਾਸ਼ਨ ਪੁੱਠਾ ਮੁੜਿਆ ਜਾਂਦਾ। ਹੁਣ ਜਿਹੜੇ ਲਈ ਜਾਂਦੇ ਆ, ਅੱਧਿਆਂ ਨੂੰ ਤਾਂ ਇਹ ਨਹੀਂ ਪਤਾ ਵੀ ਲਈ ਕੌਣ ਜਾਂਦਾ। ਪਿੱਛੇ ਹੁਣ ਲੁੱਟ ਲਈ ਇੱਕ ਉਹ ਆਪਣੀ ਖਾਦ ਦੀ ਆਈ, ਆਪਣੇ ਸੌਰੀ ਫੀਡ ਦੀ ਟਰਾਲੀ ਲੁੱਟ ਲਈ, ਚੋਰੀ ਕਰਦੇ। ਗੱਲ ਕੀ ਹੈ ਕਿ ਇੱਥੇ ਬਾਹਰਲੇ ਆਈ ਜਾਂਦੇ ਲੋਕ, ਤਮਾਸ਼ਬੀਨ ਆਈ ਜਾਂਦੇ ਨੇ, ਅੰਦਰਲੇ ਜਿਹੜੇ ਵਿਚਾਰੇ ਉਹ ਘਰ ਸੰਭਾਲਣ ਕਿ ਉਹ ਕਿਸ਼ਤੀਆਂ ਤੇ ਕਿੰਨੀਆਂ ਕੁ ਕਿਸ਼ਤੀਆਂ ਵੀ ਕਿੰਨੀ ਕੁ ਟਰਾਂਸਪੋਰਟੇਸ਼ਨ ਹੋ ਜੂਗੀ। ਮੈਂ ਕਹਿੰਦਾ ਵੀ ਜੇ ਇੱਕ ਪਰਿਵਾਰ ਦਾ 5 ਕਿਲੋ ਦਾ ਰਾਸ਼ਨ ਹੈ ਨਾ ਇੱਕ ਟਾਈਮ ਦਾ, ਤੇ ਇੱਕ ਟਾਈਮ ਦਾ ਰਾਸ਼ਨ ਹੀ ਉਹ ਕਿਸ਼ਤੀ 'ਚ ਜਾਊਗਾ, ਮਣ ਨਹੀਂ ਜਾ ਸਕਦਾ। ਇਹਨਾਂ ਦੇ ਅੰਦਰ ਪਤਾ ਹੋਵੇ, ਸਰਕਾਰ ਦੀਆਂ ਵੱਡੀਆਂ ਕਿਸ਼ਤੀਆਂ ਹੋਣ। ਇੱਥੇ ਤਾਂ ਆਹ ਲਾਈਫ ਸੇਵਿੰਗ ਬੋਟਸ ਆ, ਇਹਨਾਂ 'ਚ ਕੀ ਲੋਡ ਲੈ ਜਾਓਗੇ ਤੁਸੀਂ? ਪੰਜ ਜਾਂ ਤਾਂ ਫਿਰ ਬੰਦੇ ਬੈਠੇ ਆ। ਉਦੋਂ ਦੁੱਖ ਦੀ ਗੱਲ ਕੀ ਹੈ, ਮੈਂ ਵੀਡੀਓ ਤੁਹਾਨੂੰ ਮੈਂ ਭੇਜੀ ਵੀ ਸੀ ਸ਼ਾਇਦ, ਉਹ ਇੱਥੇ ਘੁਮਾਈ ਜਾਂਦੇ ਤੇ ਇੱਥੇ ਹੀ ਸੀਗੇ ਲੋਕ, ਕਹਿੰਦੇ ਯਾਰ ਆਹ ਸਾਡਾ ਘਰ ਭੰਨਣਗੇ, ਕਿਉਂਕਿ ਜਦੋਂ ਮੋੜਦੇ ਆ ਨਾ ਛੱਲ ਪੈਂਦੀ ਹੈ, ਉਹ ਗੇੜਾ ਖਵਾਉਂਦੇ ਆ, ਮੰਤਰੀ ਦਾ ਬੰਦਾ ਆ ਗਿਆ ਉਹ ਝੂਟੇ ਲੈ ਗਿਆ, ਮੇਰੇ ਵਰਗਾ ਪੱਤਰਕਾਰ ਆ ਗਿਆ ਉਹ ਝੂਟੇ ਲੈ ਗਿਆ, ਹੋਰ ਆ ਗਿਆ ਉਹ ਝੂਟੇ ਲੈ ਗਿਆ। ਯਾਰ ਝੂਟਿਆਂ ਲਈ ਨਹੀਂ ਬਣੀਆਂ ਯਾਰ, ਕੰਮ ਭੇਜ ਦਿਓ ਵੱਡੇ, ਉਹ ਲਾਓ ਇਹਨਾਂ ਦੇ ਉੱਤੇ, ਕੋਈ 50 ਮਣ ਅੰਦਰ ਸਮਾਨ ਜਾਵੇ ਲੋਕਾਂ ਦੇ ਘਰੇ, ਦਾਣਾ ਪੱਠਾ, ਪੱਠੇ ਤਾਂ ਜਾ ਨਹੀਂ ਰਹੇ ਅੰਦਰ। ਇੱਕ ਚੀਜ਼ ਦੱਸੋ, ਪੱਠਾ ਜਾ ਰਿਹਾ? ਨਹੀਂ ਜਾ ਰਿਹਾ। ਪਸ਼ੂ ਕਿੱਥੇ ਜਾਣ? ਡਿਪਰੈਸ਼ਨ 'ਚ ਨੇ ਪਸ਼ੂ, ਤੁਹਾਨੂੰ ਪਤਾ ਪਸ਼ੂ ਡਿਪਰੈਸ਼ਨ 'ਚ ਵੀ ਆ ਗਏ। ਕੀ ਕਰੋਗੇ ਤੁਸੀਂ? ਅਸਲ ਦੇ ਵਿੱਚ ਮੈਨੇਜਮੈਂਟ ਨਹੀਂ ਹੈ। ਇਹਨਾਂ ਬੰਦਿਆਂ ਦਾ ਵਿਚਾਰਿਆਂ ਨੂੰ ਪਤਾ ਹੀ ਨਹੀਂ, ਜਿਹੜਾ ਦੇਤਾ ਠੀਕ ਹੈ। ਜਿਹੜੇ ਵਿਚਾਰੇ ਸਮਾਜ ਸੇਵੀ ਆ, ਉਹ ਵੀ ਕਹਿੰਦੇ ਵੀ ਲੰਗਰ ਦੀ ਲੋੜ ਆ, ਲੰਗਰ ਦੀ ਲੋੜ ਆ, ਪਰ ਉਹਨਾਂ ਨੂੰ ਇਹ ਥੋੜ੍ਹਾ ਪਤਾ 10 ਪਿੰਡ ਕਹੇ ਤੇ ਹੁਣ 10 ਪਿੰਡ ਆਪਣੇ ਦੋ ਪਿੰਡਾਂ ਵਰਗੇ ਤਾਂ 10 ਪਿੰਡ ਹੈ।
ਬਾਈ ਜੀ, ਕਿੰਨੀ ਕੁ ਆਬਾਦੀ ਹੋਊਗੀ ਅੰਦਰ ਸਾਰੀ? 2-2,500, 5000 ਆਬਾਦੀ ਹੋਊ ਹੈ? 5000 ਆਬਾਦੀ ਅੰਦਰ, 5000 ਇੱਕ ਪਿੰਡ ਦੀ ਆਬਾਦੀ ਹੈ। ਹੈ 13 ਪਿੰਡ ਨੇ, ਪਿੰਡ ਵੀ ਤਾਂ ਛੋਟੇ ਛੋਟੇ ਹੀ ਆ ਨਾ, 150-150 ਵੋਟ, 50-50 ਵੋਟਾਂ ਵਾਲੀਆਂ ਹੀ ਆ ਨਾ। 250-300 ਤੋਂ ਉੱਤੇ ਵੋਟ ਹੀ ਹੈ ਨਹੀਂ। ਦੱਸੋ, 13 ਪਿੰਡ ਆ, 300 ਤੋਂ ਉੱਤੇ ਵੋਟ ਹੈ ਨਹੀਂ। ਜੇ 300 ਵੋਟ ਹੈ ਤੇ ਆਪਾਂ ਕਿਉਂ ਨੂੰ ਤਿੰਨ ਗੁਣਾ ਨਾ ਕਰ ਲਓ, 1000, 13,000 ਆਬਾਦੀ ਲਾ ਲਓ। ਮੈਂ ਉਹ ਵੀ ਛੱਡ ਦੇ, 5000 ਤੋਂ ਮੈਂ 13,000 ਆਬਾਦੀ ਵਧਾਤੀ। ਪਹਿਲੀ ਗੱਲ, ਢਾਣੀਆਂ ਵੀ ਹੈਗੀਆਂ ਵਿੱਚ ਛੋਟੀਆਂ ਛੋਟੀਆਂ ਬਸਤੀਆਂ ਨੇ, 1 ਨੰਬਰ, 2 ਨੰਬਰ, 3 ਨੰਬਰ, 50-50 ਵੋਟਾਂ ਵਾਲੀਆਂ ਵੀ। ਹੁਣ ਉੱਥੇ ਜਿਹੜੀ ਚੀਜ਼ ਆ ਨਾ ਭਾਈ ਸਾਹਿਬ, ਜਦੋਂ ਹੁਣ ਪਾਣੀ ਉਤਰੂਗਾ ਉਦੋਂ ਲੋੜ ਪੈਣੀ ਆ। ਰਾਸ਼ਨ ਦੀ ਇੰਨੀ ਲੋੜ ਨਹੀਂ ਹੈ, ਬਹੁਤ ਜ਼ਿਆਦਾ ਰਾਸ਼ਨ ਪਹੁੰਚ ਗਿਆ, ਫਜ਼ੂਲ ਜਾ ਰਿਹਾ, ਪੱਕਵਾਂ ਰਾਸ਼ਨ ਦਾ ਬਿਲਕੁਲ ਹੀ ਫਜ਼ੂਲ ਜਾ ਰਿਹਾ।
ਚਲੋ ਸਮਾਪਤੀ ਕਰੂੰਗਾ ਇੱਕੋ ਕਿ ਸਾਨੂੰ, ਸਾਡੇ ਲੋਕਾਂ ਨੂੰ ਪੰਜਾਬ ਸਰਕਾਰ ਜਾਂ ਲੀਡਰਾਂ ਨੇ ਆਪਣੇ ਮੁਹਾਰੇ ਛੱਡਤਾ ਨਾ, ਆਪਣੇ ਉੱਪਰ ਛੱਡਤਾ।
ਬਸ ਜੀ, ਜੋ ਸਾਰੇ ਹੈਗੇ ਵਿਚਾਰੇ ਆਪ ਮੁਹਾਰੇ ਤੁਰੇ ਫਿਰਦੇ, ਜਿਹਦੇ ਜੋ ਹੱਥ ਲੱਗਿਆ ਲਈ ਆਉਂਦਾ ਵਿਚਾਰਾ, ਉਹਨੂੰ ਕੀ ਪਤਾ, ਅਗਲੇ ਲਈ ਤਾਂ ਸੇਵਾ ਹੈ। ਇੱਥੇ ਵੀ ਆਈ ਜਾਂਦਾ, ਜਦੋਂ ਪੁੱਠਾ ਮੁੜਦਾ ਨਿਰਾਸ਼ ਹੋ ਜਾਂਦਾ। ਅਸਲ ਦੇ ਵਿੱਚ ਜਦੋਂ ਪਾਣੀ ਚੜ੍ਹਿਆ ਤੇ ਸਾਡਾ ਹੌਸਲਾ ਹੀ ਬਰਾਬਰ ਚੜ੍ਹ ਗਿਆ, ਪਰ ਅਸਲ 'ਚ ਪੁੱਠਾ ਹੋਣਾ ਚਾਹੀਦਾ ਸੀ। ਸਾਡਾ ਹੌਸਲਾ ਉਦੋਂ ਵਧਣਾ ਚਾਹੀਦਾ ਸੀ ਜਦੋਂ ਪਾਣੀ ਉਤਰਦਾ। ਹੁਣ ਪਾਣੀ ਵੀ ਉਤਰ ਜੂ ਤੇ ਸਮਾਜ ਸੇਵੀਆਂ ਦਾ ਹੌਸਲਾ ਵੀ ਉਤਰ ਜੂ, ਉਹ ਵੀ ਥੱਕ ਕੇ ਬਹਿ ਜਾਣਗੇ, ਇਹ ਉਡੀਕੀ ਜਾਣਗੇ। ਉਦੋਂ ਜਦੋਂ ਲੋੜ ਹੋਣੀ ਆ ਉਦੋਂ ਕਿਸੇ ਨੇ ਆਉਣਾ ਨਹੀਂ। ਦਵਾਈ ਬੂਟੀ, ਸਕਿਨ ਦੀ ਪ੍ਰੋਬਲਮ, ਟਰੈਕਟਰਾਂ ਲਈ ਡੀਜ਼ਲ, ਘਰਾਂ ਦੀ ਰਿਪੇਅਰ, ਉਦੋਂ ਸਮਾਜ ਸੇਵੀ 20-20 ਬੰਦੇ, 15-15 ਬੰਦੇ ਆਉਣ, ਸੀਮੈਂਟ ਦੇ ਗੱਟੇ ਹੋਣ, ਨਾਲ ਇਹ ਲੱਗਣ, ਇਹਨਾਂ ਦੀ ਰਿਪੇਅਰ ਕਰਾਉਣ, ਟੈਕਨੀਕਲ ਬੰਦੇ ਆਉਣ, ਉਹ ਸਮਾਜ ਸੇਵਾ। ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ।
ਚਲੋ ਸ਼ੁਕਰੀਆ ਜੀ ਬਹੁਤ ਬਹੁਤ। ਤੇ ਇਹ ਸਵਰਨ ਦਾਨੇਵਾਲੀਆ ਸਾਹਿਬ ਜਿਨ੍ਹਾਂ ਨੇ ਆਪਾਂ ਗੱਲ ਕੀਤੀ, ਉਹ ਕਾਫੀ ਕੁਛ ਨੇ ਸਪਸ਼ਟ ਕੀਤਾ ਹੜ੍ਹਾਂ ਨੂੰ ਲੈ ਕੇ ਕੀ ਕੀ ਹੋਣਾ ਚਾਹੀਦਾ, ਕੀ ਇੰਤਜ਼ਾਮ ਹੋਣੇ ਚਾਹੀਦੇ, ਉਹ ਸਰਕਾਰ ਦੀ ਸਥਿਤੀ ਕੀ ਹੈ, ਉਹਦੇ ਉੱਪਰ ਵੀ ਇਹਨਾਂ ਨੇ ਜਿਹੜੇ ਆਪਣੇ ਵਿਚਾਰ ਜਿਹੜੇ ਐਜ਼ ਏ ਪੱਤਰਕਾਰ ਰੱਖੇ ਨੇ।